ਇਹ ਸਾਰੇ ਰਲੇ ਮਿਲੇ ਹੋਏ ਆ। ਜਿਹੜਾ ਇਹਦੇ ਵਿੱਚ ਮੁੱਖ ਦੋਸ਼ੀ ਆ, ਪਹਿਲਾਂ ਵੀ ਭਾਈ ਸਾਹਿਬ ਨੇ ਦੱਸਿਆ, ਉਹਦੀ ਸੋਸ਼ਲ ਮੀਡੀਆ ਵੀ ਤੁਹਾਨੂੰ ਦਿਖਾਈ ਹੈ ਕਿ ਉਹ ਆਪਣੇ ਆਪ ਨੂੰ ਪੰਜਾਬ ਦਾ ਸ਼ਿਵ ਸੈਨਾ ਦਾ ਪ੍ਰਧਾਨ ਦੱਸਦਾ ਵਾ। ਹੁਣ ਸ਼ਿਵ ਸੈਨਾ ਇੱਥੇ 36 ਤੁਰੀਆਂ ਫਿਰਦੀਆਂ, ਅਸੀਂ ਸਾਰਿਆਂ ਦਾ ਠੇਕਾ ਥੋੜੀ ਲਿਆ। ਤੁਸੀਂ ਜੇ ਉਹ ਬੰਦਾ ਕਹਿੰਦਾ ਮੈਂ ਸ਼ਿਵ ਸੈਨਾ ਦਾ ਪੰਜਾਬ ਦਾ ਪ੍ਰਧਾਨ ਆ, ਉਹ ਬੰਦਾ ਸ਼ਿਵ ਸੈਨਾ ਦਾ ਬੈਨਰ ਦੇ ਥੱਲੇ ਪ੍ਰੋਗਰਾਮ ਕਰਦਾ। ਹੁਣ ਅੱਜ ਜਿਹੜੇ ਵੀਰ ਸਾਨੂੰ ਫੋਨ ਕਰਦੇ, ਬੜੇ ਸਤਿਕਾਰਯੋਗ ਆ, ਪਰ ਉਹਨਾਂ ਤੋਂ ਵੀ ਮੇਰਾ ਇੱਕ ਸਵਾਲ ਆ ਕਿ ਜਦੋਂ ਤੋਂ ਕਿ ਪਿਛਲੇ ਕਈ ਸਾਲਾਂ ਤੋਂ ਉਹ ਬੰਦਾ ਸ਼ਿਵ ਸੈਨਾ ਦੇ ਨਾਂ ਹੇਠ ਪ੍ਰੋਗਰਾਮ ਕਰ ਰਿਹਾ, ਤੁਸੀਂ ਉਦੋਂ ਉਹਨੂੰ ਕਦੀ ਰੋਕਿਆ ਵੀ ਤੂੰ ਸ਼ਿਵ ਸੈਨਾ ਦਾ ਨਾਂ ਨਹੀਂ ਵਰਤਣਾ? ਜੇ ਉਹ ਸ਼ਿਵ ਸੈਨਾ ਦਾ ਨਾਂ ਵਰਤ ਕੇ ਪ੍ਰੋਗਰਾਮ ਕਰ ਸਕਦਾ ਤੇ ਹੁਣ ਤੇ ਸ਼ਿਵ ਸੈਨਾ ਦੇ ਨਾਮ ਦੇ ਉੱਤੇ ਸਿਕਿਉਰਿਟੀ ਲੈ ਸਕਦਾ, ਫਿਰ ਜੇ ਉਹ ਸਿਕਿਉਰਿਟੀ ਕਿਸੇ ਗੈਰ ਕਾਨੂੰਨੀ ਕੰਮ ਦੇ ਵਿੱਚ ਵਰਤੀ ਜਾਏਗੀ ਤੇ ਅਸੀਂ ਤਾਂ ਕਹਾਂਗੇ ਵੀ ਸ਼ਿਵ ਸੈਨਾ ਦੇ ਬੰਦੇ ਵਰਤਦੇ ਆ।
ਇਦਾਂ ਨਹੀਂ ਭਾਈ ਕਰ ਸਕਦੇ ਤੁਸੀਂ, ਤੁਸੀਂ ਇਦਾਂ ਨਹੀਂ ਕਰ ਸਕਦੇ, ਉਹ ਇਦਾਂ ਨਹੀਂ ਕਰ ਸਕਦੇ ਤੁਸੀਂ ਸਰ, ਇਦਾਂ ਹੱਥ ਨਹੀਂ ਫੜ ਸਕਦੇ ਤੁਸੀਂ।
ਆ ਉਹਨਾਂ ਦੇ ਸ਼ਿਵ ਸੈਨਾ ਦਾ ਆਪਣੇ ਆਪ ਨੂੰ ਆਗੂ ਦੱਸਣ ਵਾਲੇ ਬੰਦੇ ਦੀ ਸੋਸ਼ਲ ਆਈਡੀ ਹੈ, ਜਿਹਦੇ ਨਾਲ ਇਹ ਸਾਰਾ ਵਾਕਿਆ ਹੋਇਆ। ਔਰ ਇਹਦੀ ਮੈਂ ਤੁਹਾਨੂੰ ਇੱਕ ਅੱਧੀ ਬਾਈਟ ਵੀ ਸੁਣਾ ਦਿੰਦਾ, ਜਿਸ ਵਿੱਚ ਇਸ ਬੰਦੇ ਨੇ ਇਹ ਬਾਈਟ ਵਿੱਚ ਵੀ ਕਿਹਾ ਕਿ ਉਹ ਸ਼ਿਵ ਸੈਨਾ ਦਾ ਆਗੂ ਹੈ। ਤੇ ਹੁਣ ਜੇ ਇਹ ਵਾਲਾ ਪੇਜ ਡਿਲੀਟ ਕਰ ਦੇਵੇ ਜਾਂ ਵੀਡੀਓ ਡਿਲੀਟ ਕਰ ਦੇਵੇ ਤਾਂ ਗੱਲ ਵੱਖਰੀ ਹੈ, ਫਿਲਹਾਲ ਇਹ ਵੀਡੀਓ ਪਈ ਹੈ ਉਹਦੇ ਪੇਜ ਤੇ। ਤੇ ਮੈਂ ਸਿਰਫ ਇਹੀ ਕਹਿਣਾ ਚਾਹੁੰਦਾ ਹਾਂ ਕਿ ਜਿਹੜੀ ਇਹੋ ਜਿਹੀ ਜਾਣਕਾਰੀ ਸਾਨੂੰ ਮਿਲੀ ਹੈ ਕਿ ਇਹ ਜਿਹੜੇ ਬੰਦੇ ਨੇ, ਇਹਨਾਂ ਨੇ ਆਪਣੇ ਨਾਲ ਜਿਹੜੇ ਗਨਮੈਨ ਰੱਖ ਕੇ ਇੱਕ ਗੈਰ ਕਾਨੂੰਨੀ ਧੰਦਾ ਸ਼ੁਰੂ ਕੀਤਾ ਹੋਇਆ, ਲੋਕਾਂ ਨੂੰ ਜਿਹੜਾ ਇਹਨਾਂ ਨੇ ਚਲਾਨ ਕੱਟਣ ਦੇ ਨਾਮ ਦੇ ਉੱਤੇ ਜਾਂ ਉਹਨਾਂ ਦੇ ਕੰਪਰੋਮਾਈਜ਼ ਦੇ ਨਾਂ ਦੇ ਉੱਤੇ ਜਿਹੜੇ ਪੈਸੇ ਇਕੱਠੇ ਕਰਨੇ ਸ਼ੁਰੂ ਕੀਤੇ ਹੋਏ ਆ, ਜਿਹੜਾ ਗਨਮੈਨਾਂ ਦੀ ਧੌਂਸ ਦਿੰਦੇ ਫਿਰਦੇ ਆ, ਇਹਨਾਂ ਨੂੰ ਇੱਕ ਪੈਸੇ ਦੀ ਲੋੜ ਨਹੀਂ ਹੈਗੀ। ਇਹ ਜਾਣਬੁੱਝ ਕੇ ਇਹੋ ਜਿਹੀਆਂ ਸਟੇਟਮੈਂਟਾਂ ਦਿੰਦੇ ਆ, ਜਾਣਬੁੱਝ ਕੇ ਇਹੋ ਜਿਹੇ ਵਿਵਾਦ ਖੜੇ ਕਰਦੇ ਆ, ਜਿਹਦੇ ਜ਼ਰੀਏ ਇਹਨਾਂ ਨੂੰ ਗਨਮੈਨ ਮਿਲਣ ਤੇ ਉਹ ਗਨਮੈਨਾਂ ਦੇ ਮਿਲਣ ਦੇ ਨਾਲ ਇਹੋ ਜਿਹੀਆਂ ਸਟੇਟਮੈਂਟਾਂ ਦੇ ਕੇ, ਇਹੋ ਜਿਹੇ ਬਿਆਨ ਦੇ ਕੇ, ਇਹੋ ਜਿਹੀਆਂ ਘਟੀਆ ਹਰਕਤਾਂ ਕਰਕੇ ਆਮ ਲੋਕਾਂ ਨੂੰ ਡਰਾਉਂਦੇ ਆ।
ਇੱਕ ਮਿੰਟ ਰੁਕ ਜਾਓ ਭਾਜੀ, ਓਏ ਓਏ, ਇੱਕ ਮਿੰਟ ਰੁਕ ਜਾਓ। ਲੈ ਲਿਆ, ਲੈ ਲਿਆ, ਲੈ ਲਿਆ, ਲੈ ਲਿਆ, ਲੈ ਲਿਆ, ਲੈ ਲਿਆ, ਲੈ ਲਿਆ ਨੰਬਰ ਕਰ ਲਿਆ, ਕਰ ਲਿਆ, ਕਰ ਲਿਆ, ਕਰ ਲਿਆ।
ਤੁਸੀਂ ਕੱਲ ਕਹੀ ਵੀ ਉਹ ਸ਼ਿਵ ਸੈਨਾ ਦੇ ਨਹੀਂ, ਉਹ ਐਂਟੀ ਖਾਲਿਸਤਾਨ ਟੈਰਰਿਸਟ ਫਰੰਟ ਦੇ, ਬਿਲਕੁਲ ਨਹੀਂ। ਚਾਰ ਬੰਦੇ ਸੀਗੇ ਇਹਦੇ ਵਿੱਚ। ਪਹਿਲਾ ਬੰਦਾ ਜਿਹੜਾ ਮੁੱਖ ਦੋਸ਼ੀ ਹੈ, ਜਿਹਦੀ ਇਹ ਸਿਕਿਉਰਿਟੀ ਹੈ, ਉਹ ਸ਼ਿਵ ਸੈਨਾ ਦਾ ਪੰਜਾਬ ਪ੍ਰਧਾਨ ਦੱਸਦਾ ਆਪਣੇ ਆਪ ਨੂੰ। ਇੱਕ ਹੋਰ ਦੋਸ਼ੀ ਜਿਹੜਾ ਹੈ, ਉਹ ਆਪਣੇ ਆਪ ਨੂੰ ਜ਼ਿਲ੍ਹਾ ਦਾ ਯੁਵਾ ਪ੍ਰਧਾਨ ਦੱਸਦਾ, ਗੁਰਸਿਮਰਨ ਸਿੰਘ ਮੰਡ ਵਾਲੇ ਐਂਟੀ ਖਾਲਿਸਤਾਨ ਫਰੰਟ ਦਾ। ਉਹਦਾ ਬਹੁਤ ਨੇੜਲਾ ਸਾਥੀ, ਉਹਦੀ ਸੋਸ਼ਲ ਪ੍ਰੋਫਾਈਲ ਦੇਖੋ, ਸਾਰੀਆਂ ਫੋਟੋਆਂ ਮੰਡ ਦੇ ਨਾਲ ਪਾਈਆਂ ਉਹਨੇ, ਗੰਦ ਦੇ ਨਾਲ।
ਨਾ ਉਹਨਾਂ ਕੋਲ ਚਲਾਨ ਬੁੱਕ ਸੀਗੀ, ਨਾ ਉਹਨਾਂ ਦੇ ਕੋਲ ਕੋਈ ਰਾਈਟ ਸੀਗਾ, ਜਿਹੜਾ ਸਾਨੂੰ ਹੁਣ ਪਤਾ ਲੱਗ ਰਿਹਾ। ਉਹ ਸਾਰੇ ਜਿਹੜੇ ਆਪਣੇ ਆਪ ਨੂੰ ਸ਼ਿਵ ਸੈਨਾ ਦੇ ਆਗੂ ਦੱਸਦੇ ਸੀਗੇ, ਉਹ ਉਸ ਜਗ੍ਹਾ ਦੇ ਉੱਤੇ ਨਜਾਇਜ਼ ਨਾਕਾ ਲਾ ਕੇ ਖੜੇ ਸੀਗੇ। ਬਾਅਦ ਵਿੱਚ ਜਦੋਂ ਆਕਾਸ਼ਦੀਪ ਨੂੰ ਇਹ ਗੱਲ ਕਲੀਅਰ ਹੋਈ ਕਿ ਉਹ ਨਕਲੀ ਪੁਲਿਸ ਵਾਲੇ ਹੈਗੇ ਆ, ਤੇ ਉੱਥੋਂ ਜਦੋਂ ਦੌੜ ਗਏ ਆ, ਤੇ ਫਿਰ ਉਹਨਾਂ ਦੀ ਸਾਰੀ ਜਿਹੜੀ ਬੈਕਗ੍ਰਾਉਂਡ ਹਿਸਟਰੀ ਕੱਢੀ ਆ, ਉਹਨਾਂ ਵਿੱਚ ਇੱਕ ਵਿਨੇ ਕਪੂਰ ਨਾਮ ਦਾ ਸ਼ਖਸ ਹੈਗਾ, ਜਿਹੜਾ ਆਪਣੇ ਆਪ ਨੂੰ ਸ਼ਿਵ ਸੈਨਾ ਆਗੂ ਵੀ ਦੱਸਦਾ, ਜਿਹੜਾ ਬਾਅਦ ਵਿੱਚ ਆ ਕੇ ਉੱਥੇ ਆਪਣੇ ਆਪ ਨੂੰ ਦੱਸ ਕੇ ਵੀ ਗਿਆ ਕਿ ਸ਼ਿਵ ਸੈਨਾ ਦਾ ਮੈਂਬਰ ਹੈ।
ਉਹਦੀ ਫਿਰ ਅਸੀਂ ਜਿਹੜੀ ਸੋਸ਼ਲ ਆਈਡੀ ਤੋਂ ਜਿਹੜੀ ਡਿਟੇਲ ਕੱਢੀ ਹੈ, ਮੈਂ ਤੁਹਾਨੂੰ ਉਹ ਵੀ ਦੱਸ ਦਿੰਦਾ। ਆਪਣੇ ਆਪ ਨੂੰ ਉਹਨੇ ਲਿਖਿਆ ਹੋਇਆ ਵਿਨੈ ਕਪੂਰ ਨੇ, ਪੰਜਾਬ ਪ੍ਰਧਾਨ ਹਿੰਦੁਸਤਾਨ ਸ਼ਿਵ ਸੈਨਾ ਐਵਮ ਰਾਸ਼ਟਰੀ ਹਿੰਦੁਸਤਾਨ ਸ਼ਕਤੀ ਦਲ। ਉਸ ਤੋਂ ਬਾਅਦ ਇੱਕ ਹੋਰ ਟਾਈਟਲ ਦਿੱਤਾ ਉਹਨੇ ਆਪਣੇ ਆਪ ਨੂੰ, ਉਹਨੇ ਲਿਖਿਆ ਪੰਜਾਬ ਪ੍ਰਧਾਨ ਅਖਿਲ ਭਾਰਤੀ ਸ਼ਿਵ ਸੈਨਾ।
ਬ੍ਰਦਰ, ਗੱਲ ਸੁਣੀ। ਆਵੇ ਬੱਲਾ ਨੇ ਪਤਾ ਕੀ ਆਖਿਆ? ਬੱਲਾ ਨੇ ਆਖਿਆ ਇਹ ਅਫਸਰ ਆ ਵੀਰ, ਕਹਿੰਦਾ ਇਹ ਮੌਕੇ ਦਾ ਅਫਸਰ ਹੈ, ਐਸਐਚਓ ਦੱਸਿਆ ਉਹਨੇ।
ਸਪੈਸ਼ਲ ਏਜੰਸੀ,
ਉਹਨੇ ਐਸਐਚਓ ਦੱਸਿਆ। ਅਫਸਰ ਗਿਆ ਹੀ, ਅਫਸਰ ਗਿਆ ਹੀ ਆਹੋ।
ਕਹਿੰਦੇ ਸਪੈਸ਼ਲ ਏਜੰਸੀ ਮੇਰੀ ਡਿਊਟੀ ਲੱਗੀ ਆ।
ਮਾਨ ਦੇ ਰਾਜ ਆ, ਦੇਖ ਲਓ ਗੁੰਡੇਗਰਦੀ। ਬੱਲਾ ਨੇ ਦੱਸਿਆ ਐਸਐਚਓ ਆ।
ਐਸਐਚਓ ਹੈਗੇ ਆ, ਹੁਣ ਬਾਅਦ ਚ ਮੁਲਾਜ਼ਮ ਦੱਸਣ ਦੇ ਆ।
ਜਿਹੜੇ ਸ਼ਿਵ ਸੈਨਾ ਦੇ ਬੰਦੇ ਆਪਣੇ ਆਪ ਨੂੰ ਭਾਰਤ ਦਾ ਰਾਖਾ ਦੱਸਦੇ ਨੇ, ਐਂਟੀ ਨੇਸ਼ਨ ਫਰੰਟ ਚਲਾਉਂਦੇ ਆ, ਉਹ ਬੰਦਿਆਂ ਦੀ ਆਪਣੀ ਮਾਨਸਿਕਤਾ ਕੀ ਆ? ਮੈਨੂੰ ਸਵੇਰੇ ਇੱਕ ਬੰਦੇ ਦਾ, ਪ੍ਰੈਜ਼ੀਡੈਂਟ ਦਾ ਕੋਈ ਫੋਨ ਆਂਦਾ, ਉਹ ਆਪਣੇ ਆਪ ਨੂੰ ਸ਼ਿਵ ਸੈਨਾ ਬਾਲ ਠਾਕਰੇ ਦਾ ਪ੍ਰੈਜ਼ੀਡੈਂਟ ਦੱਸਦੇ ਨੇ। ਉਹ ਕਹਿੰਦੇ ਆ ਕਿ ਤੁਸੀਂ ਸ਼ਿਵ ਸੈਨਾ ਦਾ ਨਾਂ ਨਾ ਲਓ, ਇਹ ਬੰਦੇ ਸ਼ਿਵ ਸੈਨਾ ਦੇ ਨਹੀਂ ਹੈਗੇ ਆ। ਮੈਂ ਵੀ ਉਹਨਾਂ ਨੂੰ ਇਹ ਰਿਕੁਐਸਟ ਕਰਦਾ ਕਿ ਉਹ ਸ਼ਿਵ ਸੈਨਾ ਦੇ ਅਗਰ ਨਹੀਂ ਹੈਗੇ ਤਾਂ ਆਪ ਪ੍ਰੈਜ਼ੈਂਟ ਹੋਣ, ਉਹ ਮੀਡੀਆ ਨੂੰ ਸੰਬੋਧਨ ਹੋ ਕੇ ਇਹ ਗੱਲ ਰੱਖਣ ਕਿ ਉਹ ਕਿਹਨਾਂ ਦੇ ਬੰਦੇ ਨੇ। ਇੱਥੇ ਤਾਂ 150 ਸ਼ਿਵ ਸੈਨਾ ਤੁਰੀਆਂ ਫਿਰਦੀਆਂ ਜਲੰਧਰ 'ਚ। ਕੋਈ ਬੰਦਾ ਇੱਥੇ ਜਿਹੜਾ ਵੈਸ਼ਿਆ ਖਾਨਾ ਚਲਾਉਂਦਾ, ਉਹਦੇ ਕੇਸ 'ਚ ਕੋਰਟ 'ਚ ਦੂਏ ਦਿਨ ਖੜਾ ਮਿਲਦਾ ਆ। ਕੋਈ ਇੱਥੇ ਚਿੱਟੇ ਦੇ ਕੇਸ 'ਚ ਮਿਲਦਾ ਆ, ਕੋਈ ਇੱਥੇ ਜਾਲੀ ਚਲਾਨ ਕੱਟ ਰਿਹਾ, ਕੋਈ ਕਿਸੇ ਦੇ ਝੂਠੇ ਰਾਜੀਨਾਮੇ ਕਰਾ ਰਿਹਾ, ਕੋਈ ਕਿਸੇ ਦੇ ਪੈਸੇ ਖਾ ਰਿਹਾ। ਇਹੋ ਜਿਹੀਆਂ ਸ਼ਿਵ ਸੈਨਾ ਦਾ ਕਰਨਾ ਕੀ ਹੈਗਾ? ਇਹ ਤਾਂ ਹਿੰਦੂਆਂ ਦਾ ਵੀ ਨਾਮ ਖਰਾਬ ਕਰਦੇ ਆ। ਬਣਦਾ ਤਾਂ ਇਹ ਹੈ ਕਿ ਸਾਰੇ ਹਿੰਦੂਆਂ ਨੇ ਇਹਦਾ ਵਿਰੋਧ ਕਰਨਾ ਚਾਹੀਦਾ, ਇਹਨਾਂ ਦਾ ਜੁੱਤੀ ਫੇਰਨੀ ਚਾਹੀਦੀ ਹੈ। ਇਹਨਾਂ ਬੰਦਿਆਂ ਨੇ ਜੇ ਉਹਨਾਂ ਨੇ ਜੁੱਤੀ ਨਹੀਂ ਫੇਰੀ, ਫਿਰ ਸਾਡੇ ਹੱਥ ਆਣ ਕੇ ਵੈਸੇ ਹੀ ਫੇਰਾਂਗੇ, ਤੁਸੀਂ ਕਹਿਣਾ ਕਿ ਸਿੱਖ ਹਿੰਦੂਆਂ ਨੂੰ ਮਾਰਦੇ ਨੇ।
ਅੱਜ ਕਮਾਲ ਦਾ ਪਰਦਾਫਾਸ਼ ਹੋਇਆ। ਤੁਸੀਂ ਸੁਣਿਆ ਹੋਵੇਗਾ ਆਮ ਜਨਤਾ ਨੂੰ ਕਹਿੰਦੇ ਹੋਏ ਵੀ ਜਿਹੜੀਆਂ ਸਿੱਖ ਜਥੇਬੰਦੀਆਂ ਆ, ਜਿਹੜੀਆਂ ਰੈਡੀਕਲ ਸਿੱਖ ਜਥੇਬੰਦੀਆਂ ਸਾਨੂੰ ਦੱਸਦੇ ਆਏ ਵੀ ਜਿਹੜੀਆਂ ਰੈਡੀਕਲ ਸਿੱਖ ਜਥੇਬੰਦੀਆਂ ਆ, ਇਹ ਖਾਲਿਸਤਾਨ ਦਾ ਨਾਂ ਵਰਤ ਕੇ ਭੋਲੇ ਭਾਲੇ ਲੋਕਾਂ ਨੂੰ, ਆਮ ਬੱਚਿਆਂ ਨੂੰ ਵਰਗਲਾਉਂਦੀਆਂ ਤੇ ਮੁੜ ਕੇ ਉਹਨਾਂ ਨੂੰ ਮਰਾ ਦਿੰਦੀਆਂ। ਪਰ ਅੱਜ ਇਹ ਪਰਦਾਫਾਸ਼ ਹੋ ਰਿਹਾ ਹੈ ਕਿ ਜਿਹੜੀਆਂ ਇਹੋ ਜਿਹੀਆਂ ਜਥੇਬੰਦੀਆਂ ਜਿਹੜੀਆਂ ਨਕਲੀ ਆਪਣੇ ਆਪ ਨੂੰ ਐਂਟੀ ਖਾਲਿਸਤਾਨ ਟੈਰਰਿਸਟ ਫਰੰਟ ਦੱਸਦੀਆਂ, ਉਹ ਦੇਖੋ ਕਿਵੇਂ ਖਾਲਿਸਤਾਨ ਦੇ ਨਾਮ ਵਰਤ ਵਰਤ ਕੇ ਲੀਡਰ ਬਣ ਕੇ, ਸਿਕਿਉਰਿਟੀਆਂ ਲੈ ਕੇ, ਕਿਵੇਂ ਸਾਈਡ ਬਿਜ਼ਨਸ ਚਲਾ ਕੇ ਆਮ ਲੋਕਾਂ ਦੀ ਜੇਬਾਂ ਚੋਂ ਪੈਸੇ ਕਢਾ ਰਹੇ ਆ। ਸਿਰਫ ਸਿੱਖਾਂ ਦੀ ਜੇਬਾਂ ਚੋਂ ਨਹੀਂ, ਇਹ ਸਾਰੀ ਪਬਲਿਕ ਦੀ ਜੇਬਾਂ ਦੇ ਵਿੱਚੋਂ ਪੈਸੇ ਕਢਾ ਰਹੇ ਆ, ਸਾਰੀ ਪਬਲਿਕ ਨੂੰ ਤੰਗ ਕਰ ਰਿਹਾ ਖਾਲਿਸਤਾਨ ਦਾ ਨਾਮ ਵਰਤ ਕੇ। ਇਹ ਸਿਰਫ ਤੇ ਸਿਰਫ ਇਹਨਾਂ ਨੂੰ ਕੋਈ ਦੇਸ਼ ਦੇ ਨਾਲ ਪਿਆਰ ਨਹੀਂ, ਕੋਈ ਇਹਨਾਂ ਦੀ ਦੇਸ਼ ਭਗਤੀ ਨਹੀਂ। ਇੱਕ ਜਿਹੜਾ ਉਹਦੇ ਵਿੱਚ ਦੋਸ਼ੀ ਆ ਨਾ, ਜਿਹੜਾ ਆਪਾਂ ਜਿਹਦੇ ਖਿਲਾਫ ਅਸੀਂ ਕੰਪਲੇਂਟ ਦਿੱਤੀ ਆ, ਗੁਰਸਿਮਰਨ ਸਿੰਘ ਮੰਡ, ਜੋ ਕਿ India anti Khalistan terrorist front ਚਲਾ ਰਿਹਾ, ਠੀਕ ਆ, ਉਹਦਾ ਯੁਵਾ ਪ੍ਰਧਾਨ ਆ ਇੱਥੇ ਜਲੰਧਰ ਦਾ, ਆਪਣੇ ਆਪ ਨੂੰ ਜ਼ਿਲ੍ਹਾ ਦਾ ਯੁਵਾ ਪ੍ਰਧਾਨ ਦੱਸਦਾ। ਤੇ ਕੀ ਇਹ ਖਾਲਿਸਤਾਨ ਦੇ ਨਾਮ ਦੇ ਉੱਤੇ ਸਿਕਿਉਰਿਟੀਆਂ ਲੈ ਕੇ ਸਾਈਡ ਬਿਜ਼ਨਸ ਕਰਨੇ ਨਹੀਂ? ਖਾਲਿਸਤਾਨ ਦੀਆਂ ਭਾਵਨਾਵਾਂ ਦੇ ਨਾਲ ਜਿੱਦਾਂ ਆਮ ਜਿਹੜਾ ਹਿੰਦੂ ਵਰਗ ਆ ਜਾਂ ਆਮ ਜਿਹੜਾ ਸ਼ਹਿਰੀ ਵਰਗ ਆ, ਉਹਨਾਂ ਨੂੰ ਡਰਾ ਕੇ, ਉਹਨਾਂ ਦੇ ਮਨ ਦੇ ਅੰਦਰ ਡਰ ਪੈਦਾ ਕਰਕੇ ਉਹਦਾ ਨਾਂ ਵਰਤ ਕੇ, ਕੀ ਤੁਸੀਂ ਅੱਜ ਤੱਕ ਕਦੀ ਦੇਖਿਆ ਸੀਗਾ? ਅੱਜ ਤੱਕ ਇਹ ਇਹੀ ਨੈਰੇਟਿਵ ਸਿਰਜਦੇ ਆਏ ਆ ਕਿ ਸਿੱਖ ਜਿਹੜੇ ਆ ਉਹ ਖਾਲਿਸਤਾਨ ਦਾ ਨਾਂ ਵਰਤਦੇ ਆ। ਮੈਂ ਕਹਿੰਦਾ ਅੱਜ ਇਹ ਨੈਰੇਟਿਵ ਭੰਨਦੇ ਆ ਅਸੀਂ।
ਆ ਜਿਹੜੀ ਸਾਡੀ ਦਰਖਾਸਤ ਹੈ, ਜਿਹੜੀ ਸਾਡੀ ਵੀਡੀਓ ਆ, ਇਹ ਜ਼ਾਹਰ ਕਰਦੀ ਹੈ ਕਿ ਖਾਲਿਸਤਾਨ ਦਾ ਨਾਮ ਕੌਣ ਵਰਤਦਾ ਤੇ ਖਾਲਿਸਤਾਨ ਦਾ ਨਾਮ ਵਰਤ ਕੇ ਕੌਣ ਭੋਲੇ ਭਾਲੇ ਲੋਕਾਂ ਨੂੰ ਵਰਗਲਾਉਂਦਾ, ਕੌਣ ਸਿਕਿਉਰਿਟੀਆਂ ਲੈਂਦਾ, ਕੌਣ ਸਾਈਡ ਬਿਜ਼ਨਸ ਕਰਦਾ, ਕੌਣ ਨਸ਼ੇ ਕਰਦਾ ਤੇ ਕੌਣ ਪੈਸੇ ਕਰਾਉਂਦਾ।
ਜਿਹੜਾ ਮਨੀ ਕੁਮਾਰ ਹੈਗਾ, ਉਹਨੇ ਜਿਹਨੇ ਸਟੇਨ ਗਨ ਫੜੀ ਸੀ, ਉਹ ਹੈਗਾ, ਉਹਦਾ ਬੈਲਟ ਨੰਬਰ ਹੈਗਾ 1060 CP Jalandhar. ਤੇ ਅਸੀਂ ਕਮਿਸ਼ਨਰ ਸਾਹਿਬ ਨੂੰ ਇਹਦੀ ਲਿਖਤੀ ਕੰਪਲੇਂਟ ਬਾਏ ਮੇਲ ਵੀ ਦਿੱਤੀ ਹੋਈ ਹੈ, ਡੀਜੀਪੀ ਸਾਹਿਬ ਨੂੰ ਵੀ ਕੰਪਲੇਂਟ ਦਿੱਤੀ ਹੈ। ਉਹਨਾਂ ਨੇ ਸਿਰਫ ਇਹਨੂੰ ਲਾਈਨ ਹਾਜ਼ਰ ਕੀਤਾ। ਇਹ ਕੋਈ ਇਹੋ ਜਿਹੀ ਘਟਨਾ ਨਹੀਂ ਜਿਹਨੂੰ ਇਗਨੋਰ ਕੀਤਾ ਜਾ ਸਕੇ। ਇਹ ਬੰਦਾ ਕਰਪਸ਼ਨ ਤੇ ਕ੍ਰਾਈਮ ਦਾ ਹਿੱਸਾ ਬਣ ਚੁੱਕਿਆ। ਇਹ ਜਿਹੋ ਜਿਹੀ ਮਾਨਸਿਕਤਾ ਲੈ ਕੇ ਆਮ ਲੋਕਾਂ ਨੂੰ ਡਰਾ ਰਿਹਾ, ਪਰੇਸ਼ਾਨ ਕਰ ਰਿਹਾ, ਇਹ ਪਤਾ ਨਹੀਂ ਕਿੰਨੇ ਲੋਕਾਂ ਨਾਲ ਹੁਣ ਤੱਕ ਧੱਕਾ ਕਰ ਚੁੱਕਾ ਹੋਏਗਾ। ਇਹਨੂੰ ਡਿਸਮਿਸ ਕਰਨਾ ਬਣਦਾ ਆ। ਨਾ ਸਿਰਫ ਇਹਨੂੰ ਸਸਪੈਂਡ ਕੀਤਾ ਜਾਵੇ, ਇਹਦੇ ਪਿੱਛੇ ਜਾਂਚ ਹੋਣੀ ਚਾਹੀਦੀ ਹੈ। ਐਕਸ਼ਨ ਲੈ ਲੈਣ, ਕਰਨ ਉਹਨੂੰ ਡਿਸਮਿਸ, ਬੁਲਾਉਣ ਉਹਨੇ ਵਿਨੇ ਕਪੂਰ ਨੂੰ, ਫੜ ਕੇ ਲਿਆਉਣ ਉਹਨੂੰ ਤੇ ਬਿਠਾਉਣ ਪੈਰਾਂ 'ਚ। ਉਹਨਾਂ ਦੀ ਕੀ ਜ਼ਰੂਰਤ ਹੈਗੀ ਆ ਕਿ ਉਹ ਨਾਕੇ ਲਾ ਲਾ ਕੇ ਲੋਕਾਂ ਨੂੰ ਪਰੇਸ਼ਾਨ ਕਰਨ? ਜੇ ਇਹਨਾਂ ਬੰਦਿਆਂ ਨੂੰ ਨਾਲ ਗੱਡੀ 'ਚ ਪਾ ਕੇ ਲੈ ਜਾਂਦੇ, ਅਸੀਂ ਤਾਂ ਇਹ ਸੋਚਣਾ ਸੀ ਨਾ ਪੁਲਿਸ ਵਾਲੇ ਲੈ ਗਏ, ਉਹਨਾਂ ਨਾਲ ਕੋਈ ਵੱਧ ਘੱਟ ਕਰ ਦਿੰਦੇ। ਪ੍ਰਹਾਰ ਆਪਰੇਸ਼ਨ ਦੇ ਨਾਂ ਤੇ ਉੱਥੇ ਉਹਨਾਂ ਨੇ 3000 ਬੰਦਾ ਚੱਕਿਆ ਆ। ਸਾਨੂੰ ਕੀ ਪਤਾ ਲੱਗਣਾ ਜਾਇਜ਼ ਚੱਕਿਆ, ਨਜਾਇਜ਼ ਚੱਕਿਆ, ਕਿ ਸ਼ਿਵ ਸੈਨਾ ਵਾਲੇ ਕੋਈ ਮਦਦ ਲੈਂਦੇ ਪਏ ਨੇ। ਇਹ ਤਾਂ ਪੁਲਿਸ ਨੂੰ ਦੱਸਣਾ ਪੈਣਾ ਨਾ ਕਿ ਪੁਲਿਸ ਜੈਨੂਇਨ ਕੰਮ ਕਰ ਰਹੀ ਹੈ ਕਿ ਨਾਨ ਜੈਨੂਇਨ ਕੰਮ ਕਰ ਰਹੀ ਹੈ। ਡੀਜੀਪੀ ਸਾਹਿਬ ਨੂੰ ਇਸ ਚੀਜ਼ ਦੇ ਉੱਤੇ ਜਲਦ ਐਕਸ਼ਨ ਲੈਣਾ ਚਾਹੀਦਾ।
ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਕਾਫੀ ਚਰਚਾ ਦਾ ਵਿਸ਼ਾ ਬਣੀ ਰਹੀ, ਜਿਸ ਦੇ ਵਿੱਚ ਕੁਝ ਸ਼ਿਵ ਸੈਨਾ ਆਗੂਆਂ ਵੱਲੋਂ ਨਕਲੀ ਪੁਲਿਸ ਵਾਲੇ ਬਣ ਕੇ ਜਿਸ ਤਰੀਕੇ ਦੇ ਨਾਲ ਚਲਾਨ ਕੱਟੇ ਗਏ ਤੇ ਉਸ ਤੋਂ ਬਾਅਦ ਜੋ ਵੀਡੀਓ ਉਹਨਾਂ ਦੀ ਬਣੀ, ਉਹ ਚਰਚਾ ਦਾ ਵਿਸ਼ਾ ਇਸ ਲਈ ਵੀ ਬਣੀ ਰਹੀ ਕਿਉਂਕਿ ਉਸ ਦੇ ਵਿੱਚ ਜੋ ਪੁਲਿਸ ਵਾਲਾ ਮੁਲਾਜ਼ਮ ਸੀਗਾ ਅਤੇ ਜਿਸ ਤਰੀਕੇ ਦੇ ਨਾਲ ਉਸ ਦਿਨ ਚਲਾਨ ਕੱਟਿਆ ਗਿਆ, ਜੋ ਕਾਰਵਾਈ ਹੋਈ, ਉਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਸਵਾਲ ਬਹੁਤ ਵੱਡੇ ਇਸ ਵਕਤ ਖੜੇ ਹੁੰਦੇ ਹੋਏ ਨਜ਼ਰ ਆ ਰਹੇ ਨੇ। ਅਸਲ ਦੇ ਵਿੱਚ ਜਿਹੜੇ ਉਹ ਬੰਦੇ ਸੀ ਜਿਸ ਦਿਨ ਚਲਾਨ ਕੱਟ ਰਹੇ ਸੀਗੇ ਉਹ ਨਕਲੀ ਪੁਲਿਸ ਵਾਲੇ ਬਣ ਕੇ, ਉਹ ਕੌਣ ਨੇ ਅਤੇ ਉਹਨਾਂ ਵੱਲੋਂ ਕਿਸ ਤਰੀਕੇ ਦੇ ਨਾਲ ਜਿਹੜਾ ਹੈਗਾ ਚਲਾਨ ਕੱਟਿਆ ਜਾ ਰਿਹਾ ਸੀ, ਉਹਨਾਂ ਨੂੰ ਕਿਹਨਾਂ ਨੇ ਆਦੇਸ਼ ਦਿੱਤਾ ਸੀ ਚਲਾਨ ਕੱਟਣਾ ਹੈਗਾ, ਜਾਂ ਫਿਰ ਹੋਰ ਬੜੀਆਂ ਚੀਜ਼ਾਂ ਨੇ। ਇਹਨਾਂ ਸਾਰੀਆਂ ਚੀਜ਼ਾਂ ਦਾ ਖੁਲਾਸਾ ਜਿਹੜਾ ਹੈ ਉਹ ਹਰਜਿੰਦਰ ਸਿੰਘ ਜਿੰਦਾ ਹੋਰੀ ਕਰਨਗੇ, ਆਵਾਜ਼ੇ ਕੌਮ ਜਥੇਬੰਦੀ ਦੇ ਸਪੋਕਸਪਰਸਨ ਅਤੇ ਸਲਾਹਕਾਰ ਆਗੂ ਨੇ। ਗੱਲਬਾਤ ਜ਼ਰੂਰ ਕਰਦੇ ਹਾਂ। ਹਰਜਿੰਦਰ ਜੀ, ਇਹ ਵੀਡੀਓ ਬਹੁਤ ਵਾਇਰਲ ਹੋਈ, ਚਰਚਾ ਦਾ ਵਿਸ਼ਾ ਵੀ ਬਣੀ ਰਹੀ ਤੇ ਸਵਾਲ ਬਹੁਤ ਵੱਡਾ ਹੈ ਕਿ ਬਈ ਕੁਝ ਸ਼ਿਵ ਸੈਨਾ ਵਾਲੇ ਜਾਂ ਫਿਰ ਜੋ ਵੀਡੀਓ ਦੇ ਵਿੱਚ ਹੁਣ ਤੱਕ ਪਤਾ ਲੱਗ ਰਿਹਾ ਹੈਗਾ ਹੈ ਐਂਟੀ ਖਾਲਿਸਤਾਨ ਫਰੰਟ ਵਾਲੇ ਜਿਹੜੇ ਬੰਦੇ ਨੇ, ਉਹ ਨਾਕਾ ਲਗਾ ਕੇ ਚਲਾਨ ਕੱਟ ਰਹੇ ਨੇ। ਉਹਦੇ ਵਿੱਚ ਨੌਜਵਾਨ ਕੁਝ ਹੈਗੇ ਨੇ ਜਿਨ੍ਹਾਂ ਨੇ ਸਟੇਨ ਗੰਨਾਂ ਵੀ ਫੜੀਆਂ ਨੇ, ਪੁਲਿਸ ਦੀ ਵਰਦੀ ਵੀ ਪਾਈ ਹੋਈ ਹੈ। ਅਸਲ ਦੇ ਵਿੱਚ ਸੱਚਾਈ ਕੀ ਹੈ? ਇਹ ਕੌਣ ਬੰਦੇ ਨੇ ਜਿਨ੍ਹਾਂ ਵੱਲੋਂ ਚਲਾਨ ਕੱਟਿਆ ਜਾ ਰਿਹਾ ਸੀ ਤੇ ਪੂਰਾ ਸਿਨੈਰੀਓ ਕੀ ਹੈ?
ਮੌਕੇ ਤੇ ਤਾਂ ਦੇਖੋ ਉਸ ਵੇਲੇ ਤਾਂ ਇਹੀ ਲੱਗਾ ਸੀਗਾ ਕਿ ਸ਼ਾਇਦ ਅਫਸਰ ਲੋਕ ਨੇ ਜਿਹੜੇ ਆਪਣੇ ਜੋ ਤਲਾਸ਼ੀ ਵਾਲਾ ਉਹਨਾਂ ਦਾ ਇੱਕ ਸਿਨੈਰੀਓ ਹੁੰਦਾ, ਪੈਟਰੋਲਿੰਗ ਦਾ ਇੱਕ ਕਿੱਸਾ ਹੁੰਦਾ, ਉਸ ਤਰੀਕੇ ਨਾਲ ਮਾਰਕੀਟ 'ਚ ਖੜੇ ਆ।
ਤੇ ਸਾਡੇ ਨਾਲ ਦੇ ਸਾਥੀਆਂ ਨੇ ਵੀ ਉਹਨਾਂ ਨੂੰ ਜਦੋਂ ਉਸ ਵੇਲੇ ਮੌਕੇ ਤੇ ਜਦੋਂ ਜਿਨ੍ਹਾਂ ਨੂੰ ਰੋਕਿਆ, ਉਹਨਾਂ ਨੂੰ ਲੱਗਾ ਵੀ ਐਵੇਂ ਕਿ ਸ਼ਾਇਦ ਗਨਮੈਨ ਖੜਾ ਤੇ ਕੋਈ ਅਫਸਰ ਹੀ ਹੋਣਾ, ਤੇ ਇਸ ਕਰਕੇ ਪੇਪਰ ਵਗੈਰਾ ਜਾਂ ਗੱਡੀ ਵਗੈਰਾ ਜੇ ਤਲਾਸ਼ੀ ਜਾਂ ਚੈਕਿੰਗ ਕਰਦੇ ਤਾਂ ਕਰ ਲੈਣ ਤੇ ਹੋਇਆ ਵੀ ਇਦਾਂ ਹੀ, ਜਦੋਂ ਆਕਾਸ਼ਦੀਪ ਹੋਣਾ ਉਧਰੋਂ ਦੀ ਪ੍ਰੋਗਰਾਮ ਉਹਨਾਂ ਦਾ ਸੀਗਾ, ਇੱਕ ਛੋਟਾ ਜਿਹਾ ਗੈਦਰਿੰਗ ਸੀਗੀ, ਉੱਥੋਂ ਦੀ ਨਿਕਲੇ ਆ ਤੇ ਉਹਨਾਂ ਨੇ ਇਹਨਾਂ ਨੂੰ ਰੋਕ ਲਿਆ।
ਜੀ।
ਹੁਣ ਸਾਨੂੰ ਮਨਸ਼ਾ ਤੇ ਉਹਨਾਂ ਦੀ ਹੁਣ ਕਲੀਅਰ ਹੋ ਰਹੀ ਨਾ ਕਿ ਉਹਨਾਂ ਨੇ ਨੀਲੀ ਦਸਤਾਰ ਦੇਖ ਕੇ, ਦਾੜਾ ਪ੍ਰਕਾਸ਼ ਦੇਖ ਕੇ ਰੋਕਿਆ। ਪਹਿਲੇ ਤਾਂ ਸਾਨੂੰ ਇਹੀ ਲੱਗਾ ਸ਼ਾਇਦ ਕੋਈ ਅਫਸਰ ਡਿਊਟੀ ਕਰ ਰਿਹਾ ਹੈਗਾ। ਦੇਖੋ ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਇਹਨਾਂ ਨੂੰ ਰੋਕ ਲਿਆ। ਰੋਕਣ ਤੋਂ ਬਾਅਦ ਇਹਨਾਂ ਤੋਂ ਕਿਹਾ ਕਿ ਤੁਸੀਂ ਆਪਣੀ ਗੱਡੀ ਦੇ ਕਾਗਜ਼ ਲੈ ਕੇ ਆਓ। ਗੱਡੀ ਦੇ ਕਾਗਜ਼ ਜਦੋਂ ਇਹ ਹੋਰ ਵੀ ਸਾਥੀ ਸੀਗੇ ਇਹਨਾਂ ਦੇ, ਜਦੋਂ ਇਹਨਾਂ ਨੇ ਆਪਣੀ ਗੱਡੀ ਦੇ ਕਾਗਜ਼ ਵਿਖਾਏ ਤੇ ਉਹਨਾਂ ਨੇ ਇਹਨਾਂ ਕੋ ਜਬਰੀ ਪੈਸੇ ਵਸੂਲਣ ਦੇ ਚੱਕਰ 'ਚ ਜਿਹੜੀ ਗੱਲਬਾਤ ਹੈਗੀ ਹੈ ਉਹ ਉਸ ਤਰੀਕੇ ਨਾਲ ਡੀਲ ਕੀਤੀ ਜਿੱਦਾਂ ਉਹਨਾਂ ਨੇ ਪੈਸੇ ਲੈਣੇ ਹੁੰਦੇ ਆ। ਤੇ ਇਹਨਾਂ ਨੂੰ ਲੱਗਾ ਕਿ ਯਾਰ ਇੱਥੇ ਦਾ ਮਤਲਬ ਕਾਗਜ਼ ਦਿਖਾਤੇ ਆ, ਜੇ ਕੋਈ ਨੁਕਸ ਕੱਢ ਰਹੇ ਤਾਂ ਫਿਰ ਦੱਸ ਦੇਣ। ਹੁਣ ਹੋਇਆ ਕਿ ਉੱਥੇ ਇਹਨਾਂ ਨੇ ਉਹਨਾਂ ਦੀ ਨੰਬਰ ਪਲੇਟ ਦਾ ਇਸ਼ੂ ਬਣਾ ਲਿਆ। ਜਦੋਂ ਨੰਬਰ ਪਲੇਟ ਦਾ ਇਸ਼ੂ ਬਣਾ ਲਿਆ ਤੇ ਇਹਨੇ ਵੀ ਕਿਹਾ ਕਿ ਤੁਸੀਂ ਮੈਨੂੰ ਫਾਈਨ ਲਾ ਦਿਓ। ਤੇ ਜਦੋਂ ਫਾਈਨ ਲੈਣਾ ਸੀ ਉਦੋਂ ਚਲਾਨ ਬੁੱਕ ਹੋਣੀ ਚਾਹੀਦੀ ਹੈ, ਚਲਾਨ ਤਾਂ ਕੱਢਣਾ ਪੈਣਾ ਸੀਗਾ। ਨਾ ਉਹਨਾਂ ਕੋਲ ਚਲਾਨ ਬੁੱਕ ਸੀਗੀ, ਨਾ ਉਹਨਾਂ ਦੇ ਕੋਲ ਕੋਈ ਰਾਈਟ ਸੀਗਾ, ਜਿਹੜਾ ਸਾਨੂੰ ਹੁਣ ਪਤਾ ਲੱਗ ਰਿਹਾ। ਉਹ ਸਾਰੇ ਜਿਹੜੇ ਆਪਣੇ ਆਪ ਨੂੰ ਸ਼ਿਵ ਸੈਨਾ ਦੇ ਆਗੂ ਦੱਸਦੇ ਸੀਗੇ, ਉਹ ਉਸ ਜਗ੍ਹਾ ਦੇ ਉੱਤੇ ਨਜਾਇਜ਼ ਨਾਕਾ ਲਾ ਕੇ ਖੜੇ ਸੀਗੇ। ਬਾਅਦ ਵਿੱਚ ਜਦੋਂ ਆਕਾਸ਼ਦੀਪ ਨੂੰ ਇਹ ਗੱਲ ਕਲੀਅਰ ਹੋਈ ਕਿ ਉਹ ਨਕਲੀ ਪੁਲਿਸ ਵਾਲੇ ਹੈਗੇ ਆ, ਤੇ ਉੱਥੋਂ ਜਦੋਂ ਦੌੜ ਗਏ ਆ ਤੇ ਫਿਰ ਉਹਨਾਂ ਦੀ ਸਾਰੀ ਜਿਹੜੀ ਬੈਕਗ੍ਰਾਉਂਡ ਹਿਸਟਰੀ ਕੱਢੀ ਆ, ਉਹਨਾਂ ਵਿੱਚ ਇੱਕ ਵਿਨੇ ਕਪੂਰ ਨਾਮ ਦਾ ਸ਼ਖਸ ਹੈਗਾ ਜਿਹੜਾ ਆਪਣੇ ਆਪ ਨੂੰ ਸ਼ਿਵ ਸੈਨਾ ਆਗੂ ਵੀ ਦੱਸਦਾ, ਜਿਹੜਾ ਬਾਅਦ ਵਿੱਚ ਆ ਕੇ ਉੱਥੇ ਆਪਣੇ ਆਪ ਨੂੰ ਦੱਸ ਕੇ ਵੀ ਗਿਆ ਕਿ ਸ਼ਿਵ ਸੈਨਾ ਦਾ ਮੈਂਬਰ ਹੈ। ਉਹਦੀ ਫਿਰ ਅਸੀਂ ਜਿਹੜੀ ਸੋਸ਼ਲ ਆਈਡੀ ਤੋਂ ਜਿਹੜੀ ਡਿਟੇਲ ਕੱਢੀ ਹੈ, ਮੈਂ ਤੁਹਾਨੂੰ ਉਹ ਵੀ ਦੱਸ ਦਿੰਦਾ। ਆਪਣੇ ਆਪ ਨੂੰ ਉਹਨੇ ਲਿਖਿਆ ਹੋਇਆ ਵਿਨੇ ਕਪੂਰ ਨੇ, ਪੰਜਾਬ ਪ੍ਰਧਾਨ ਹਿੰਦੁਸਤਾਨ ਸ਼ਿਵ ਸੈਨਾ ਐਵਮ ਰਾਸ਼ਟਰੀ ਹਿੰਦੁਸਤਾਨ ਸ਼ਕਤੀ ਦਲ। ਉਸ ਤੋਂ ਬਾਅਦ ਇੱਕ ਹੋਰ ਟਾਈਟਲ ਦਿੱਤਾ ਉਹਨੇ ਆਪਣੇ ਆਪ ਨੂੰ, ਉਹਨੇ ਲਿਖਿਆ ਪੰਜਾਬ ਪ੍ਰਧਾਨ ਅਖਿਲ ਭਾਰਤੀ ਸ਼ਿਵ ਸੈਨਾ।
ਇਹ ਦਿਖਾ ਸਕਦੇ ਹੋ ਤੁਸੀਂ?
ਹਾਂ, ਬਿਲਕੁਲ ਦਿਖਾ ਸਕਦੇ ਆ। ਆ ਉਹਨਾਂ ਦੇ ਸ਼ਿਵ ਸੈਨਾ ਦਾ ਆਪਣੇ ਆਪ ਨੂੰ ਆਗੂ ਦੱਸਣ ਵਾਲੇ ਬੰਦੇ ਦੀ ਸੋਸ਼ਲ ਆਈਡੀ ਹੈ ਜਿਹਦੇ ਨਾਲ ਇਹ ਸਾਰਾ ਵਾਕਿਆ ਹੋਇਆ। ਔਰ ਇਹਦੀ ਮੈਂ ਤੁਹਾਨੂੰ ਇੱਕ ਅੱਧੀ ਬਾਈਟ ਵੀ ਸੁਣਾ ਦਿੰਦਾ, ਜਿਸ ਵਿੱਚ ਇਸ ਬੰਦੇ ਨੇ ਇਹ ਬਾਈਟ ਵਿੱਚ ਵੀ ਕਿਹਾ ਕਿ ਉਹ ਸ਼ਿਵ ਸੈਨਾ ਦਾ ਆਗੂ ਹੈ। ਤੇ ਹੁਣ ਜੇ ਇਹ ਵਾਲਾ ਪੇਜ ਡਿਲੀਟ ਕਰ ਦੇਵੇ ਜਾਂ ਵੀਡੀਓ ਡਿਲੀਟ ਕਰ ਦੇਵੇ ਤਾਂ ਗੱਲ ਵੱਖਰੀ ਹੈ, ਫਿਲਹਾਲ ਇਹ ਵੀਡੀਓ ਪਈ ਹੈ ਉਹਦੇ ਪੇਜ ਤੇ। ਤੇ ਮੈਂ ਸਿਰਫ ਇਹੀ ਕਹਿਣਾ ਚਾਹੁੰਦਾ ਹਾਂ ਕਿ ਜਿਹੜੀ ਇਹੋ ਜਿਹੀ ਜਾਣਕਾਰੀ ਸਾਨੂੰ ਮਿਲੀ ਹੈ ਕਿ ਇਹ ਜਿਹੜੇ ਬੰਦੇ ਨੇ, ਇਹਨਾਂ ਨੇ ਆਪਣੇ ਨਾਲ ਜਿਹੜੇ ਗਨਮੈਨ ਰੱਖ ਕੇ ਇੱਕ ਗੈਰ ਕਾਨੂੰਨੀ ਧੰਦਾ ਸ਼ੁਰੂ ਕੀਤਾ ਹੋਇਆ, ਲੋਕਾਂ ਨੂੰ ਜਿਹੜਾ ਇਹਨਾਂ ਨੇ ਚਲਾਨ ਕੱਟਣ ਦੇ ਨਾਮ ਦੇ ਉੱਤੇ ਜਾਂ ਉਹਨਾਂ ਦੇ ਕੰਪਰੋਮਾਈਜ਼ ਦੇ ਨਾਂ ਦੇ ਉੱਤੇ ਜਿਹੜੇ ਪੈਸੇ ਇਕੱਠੇ ਕਰਨੇ ਸ਼ੁਰੂ ਕੀਤੇ ਹੋਏ ਆ, ਜਿਹੜੇ ਗਨਮੈਨਾਂ ਦੀ ਧੌਂਸ ਦਿੰਦੇ ਫਿਰਦੇ ਆ, ਇਹਨਾਂ ਨੂੰ ਇੱਕ ਪੈਸੇ ਦੀ ਲੋੜ ਨਹੀਂ ਹੈਗੀ। ਇਹ ਜਾਣਬੁੱਝ ਕੇ ਇਹੋ ਜਿਹੀਆਂ ਸਟੇਟਮੈਂਟਾਂ ਦਿੰਦੇ ਆ, ਜਾਣਬੁੱਝ ਕੇ ਇਹੋ ਜਿਹੇ ਵਿਵਾਦ ਖੜੇ ਕਰਦੇ ਆ ਜਿਹਦੇ ਜ਼ਰੀਏ ਇਹਨਾਂ ਨੂੰ ਗਨਮੈਨ ਮਿਲਣ, ਤੇ ਉਹ ਗਨਮੈਨਾਂ ਦੇ ਮਿਲਣ ਦੇ ਨਾਲ ਇਹੋ ਜਿਹੀਆਂ ਸਟੇਟਮੈਂਟਾਂ ਦੇ ਕੇ, ਇਹੋ ਜਿਹੇ ਬਿਆਨ ਦੇ ਕੇ, ਇਹੋ ਜਿਹੀਆਂ ਘਟੀਆ ਹਰਕਤਾਂ ਕਰਕੇ ਆਮ ਲੋਕਾਂ ਨੂੰ ਡਰਾਉਂਦੇ ਆ। ਜਦੋਂ ਉਹਨਾਂ ਨੂੰ ਇਹੋ ਜਿਹੇ ਸਿੰਘ ਟੱਕਰੇ ਆ, ਜਦੋਂ ਉਹਨਾਂ ਨੇ ਉਹਨਾਂ ਨਾਲ ਸਵਾਲ ਜਵਾਬ ਕੀਤੇ, ਉੱਥੋਂ ਦੌੜੇ ਆ। ਔਰ ਮਨੀ ਕੁਮਾਰ ਇਹ ਪਹਿਲੀ ਵਾਰ ਨਹੀਂ ਦੌੜਿਆ, ਇਹ ਪਹਿਲੇ ਵੀ ਦੌੜਿਆ ਹੋਇਆ। ਇਹਦੀ ਪਹਿਲੇ ਵੀ ਇੱਕ ਵੀਡੀਓ ਆਈ ਹੈ ਜਿਹਦੇ ਚ ਪ੍ਰੈਸ ਵਾਲਾ ਹੀ ਆ ਜਿਹੜਾ ਉਹਨਾਂ ਨੂੰ ਮੋਰੇ ਮੋਰੇ ਦੌੜਾਉਂਦਾ ਪਿਆ।
ਤੇ ਇਹ ਉਹਨੂੰ ਇਸ਼ਾਰੇ ਕਰਦਾ ਪਿਆ, ਆ ਜਾ ਆ ਜਾ। ਮਤਲਬ ਇਹਨੂੰ ਇਹ ਹੁੰਦਾ ਕਿ ਮੈਂ ਜਦ ਤੱਕ ਆਪਣੇ ਟਿਕਾਣੇ ਤੇ ਨਾ ਪਹੁੰਚ ਜਾਵਾਂ, ਜਿੱਥੇ ਇਹਦੇ ਨਾਲ ਮੈਂ ਧੱਕਾ ਕਰ ਸਕਾਂ, ਉੱਥੇ ਤੱਕ ਜਾ ਕੇ ਇਹ ਬੰਦੇ ਜਿਹੜੇ ਨੇ ਆਪਣੀਆਂ ਡਿਊਟੀਆਂ ਦਾ ਨਜਾਇਜ਼ ਫਾਇਦਾ ਚੱਕਦੇ ਆ।
ਇਹ ਮਨੀ ਕਪੂਰ ਕੌਣ ਹੈ ਜਿਸਨੇ ਸਟੇਨ ਗਨ ਫੜੀ ਸੀ, ਉਹ ਹੈ?
ਮਨੀ ਕੁਮਾਰ।
ਮਨੀ ਕੁਮਾਰ।
ਜਿਹੜਾ ਮਨੀ ਕੁਮਾਰ ਹੈਗਾ, ਉਹਨੇ ਜਿਹਨੇ ਸਟੇਨ ਗਨ ਫੜੀ ਸੀ ਉਹ ਹੈਗਾ, ਉਹਦਾ ਬੈਲਟ ਨੰਬਰ ਹੈਗਾ 1060 CP Jalandhar. ਤੇ ਅਸੀਂ ਕਮਿਸ਼ਨਰ ਸਾਹਿਬ ਨੂੰ ਇਹਦੀ ਲਿਖਤੀ ਕੰਪਲੇਂਟ ਬਾਏ ਮੇਲ ਵੀ ਦਿੱਤੀ ਹੋਈ ਹੈ, ਡੀਜੀਪੀ ਸਾਹਿਬ ਨੂੰ ਵੀ ਕੰਪਲੇਂਟ ਦਿੱਤੀ ਹੈ। ਉਹਨਾਂ ਨੇ ਸਿਰਫ ਇਹਨੂੰ ਲਾਈਨ ਹਾਜ਼ਰ ਕੀਤਾ। ਇਹ ਕੋਈ ਇਹੋ ਜਿਹੀ ਘਟਨਾ ਨਹੀਂ ਜਿਹਨੂੰ ਇਗਨੋਰ ਕੀਤਾ ਜਾ ਸਕੇ। ਇਹ ਬੰਦਾ ਕਰਪਸ਼ਨ ਤੇ ਕ੍ਰਾਈਮ ਦਾ ਹਿੱਸਾ ਬਣ ਚੁੱਕਿਆ। ਇਹ ਜਿਹੋ ਜਿਹੀ ਮਾਨਸਿਕਤਾ ਲੈ ਕੇ ਆਮ ਲੋਕਾਂ ਨੂੰ ਡਰਾ ਰਿਹਾ, ਪਰੇਸ਼ਾਨ ਕਰ ਰਿਹਾ, ਇਹ ਪਤਾ ਨਹੀਂ ਕਿੰਨੇ ਲੋਕਾਂ ਨਾਲ ਹੁਣ ਤੱਕ ਧੱਕਾ ਕਰ ਚੁੱਕਾ ਹੋਏਗਾ। ਇਹਨੂੰ ਡਿਸਮਿਸ ਕਰਨਾ ਬਣਦਾ ਆ, ਨਾ ਸਿਰਫ ਇਹਨੂੰ ਸਸਪੈਂਡ ਕੀਤਾ ਜਾਵੇ, ਇਹਦੇ ਪਿੱਛੇ ਜਾਂਚ ਹੋਣੀ ਚਾਹੀਦੀ ਹੈ। ਜਿਹੜੇ ਸ਼ਿਵ ਸੈਨਾ ਦੇ ਬੰਦੇ ਆਪਣੇ ਆਪ ਨੂੰ ਭਾਰਤ ਦਾ ਰਾਖਾ ਦੱਸਦੇ ਨੇ, ਐਂਟੀ ਨੇਸ਼ਨ ਫਰੰਟ ਚਲਾਉਂਦੇ ਆ, ਉਹ ਬੰਦਿਆਂ ਦੀ ਆਪਣੀ ਮਾਨਸਿਕਤਾ ਕੀ ਆ? ਮੈਨੂੰ ਸਵੇਰੇ ਇੱਕ ਬੰਦੇ ਦਾ, ਪ੍ਰੈਜ਼ੀਡੈਂਟ ਦਾ ਕੋਈ ਫੋਨ ਆਂਦਾ, ਉਹ ਆਪਣੇ ਆਪ ਨੂੰ ਸ਼ਿਵ ਸੈਨਾ ਬਾਲ ਠਾਕਰੇ ਦਾ ਪ੍ਰੈਜ਼ੀਡੈਂਟ ਦੱਸਦੇ ਨੇ। ਉਹ ਕਹਿੰਦੇ ਆ ਕਿ ਤੁਸੀਂ ਸ਼ਿਵ ਸੈਨਾ ਦਾ ਨਾਂ ਨਾ ਲਓ, ਇਹ ਬੰਦੇ ਸ਼ਿਵ ਸੈਨਾ ਦੇ ਨਹੀਂ ਹੈਗੇ ਆ। ਮੈਂ ਵੀ ਉਹਨਾਂ ਨੂੰ ਇਹ ਰਿਕੁਐਸਟ ਕਰਦਾ ਕਿ ਉਹ ਸ਼ਿਵ ਸੈਨਾ ਦੇ ਅਗਰ ਨਹੀਂ ਹੈਗੇ ਤਾਂ ਆਪ ਪ੍ਰੈਜ਼ੈਂਟ ਹੋਣ, ਉਹ ਮੀਡੀਆ ਨੂੰ ਸੰਬੋਧਨ ਹੋ ਕੇ ਇਹ ਗੱਲ ਰੱਖਣ ਕਿ ਉਹ ਕਿਹਨਾਂ ਦੇ ਬੰਦੇ ਨੇ। ਇੱਥੇ ਤਾਂ 150 ਸ਼ਿਵ ਸੈਨਾ ਤੁਰੀਆਂ ਫਿਰਦੀਆਂ ਜਲੰਧਰ 'ਚ। ਕੋਈ ਬੰਦਾ ਇੱਥੇ ਜਿਹੜਾ ਵੈਸ਼ਿਆ ਖਾਨਾ ਚਲਾਉਂਦਾ, ਉਹਦੇ ਕੇਸ 'ਚ ਕੋਰਟ 'ਚ ਦੂਏ ਦਿਨ ਖੜਾ ਮਿਲਦਾ ਆ। ਕੋਈ ਇੱਥੇ ਚਿੱਟੇ ਦੇ ਕੇਸ 'ਚ ਮਿਲਦਾ ਆ, ਕੋਈ ਇੱਥੇ ਜਾਲੀ ਚਲਾਨ ਕੱਟ ਰਿਹਾ, ਕੋਈ ਕਿਸੇ ਦੇ ਝੂਠੇ ਰਾਜੀਨਾਮੇ ਕਰਾ ਰਿਹਾ, ਕੋਈ ਕਿਸੇ ਦੇ ਪੈਸੇ ਖਾ ਰਿਹਾ। ਇਹੋ ਜਿਹੀਆਂ ਸ਼ਿਵ ਸੈਨਾ ਦਾ ਕਰਨਾ ਕੀ ਹੈਗਾ? ਇਹ ਤਾਂ ਹਿੰਦੂਆਂ ਦਾ ਵੀ ਨਾਮ ਖਰਾਬ ਕਰਦੇ ਆ। ਬਣਦਾ ਤਾਂ ਇਹ ਹੈ ਕਿ ਸਾਰੇ ਹਿੰਦੂਆਂ ਨੇ ਇਹਦਾ ਵਿਰੋਧ ਕਰਨਾ ਚਾਹੀਦਾ, ਇਹਨਾਂ ਦਾ ਜੁੱਤੀ ਫੇਰਨੀ ਚਾਹੀਦੀ ਹੈ। ਇਹਨਾਂ ਬੰਦਿਆਂ ਨੇ ਜੇ ਉਹਨਾਂ ਨੇ ਜੁੱਤੀ ਨਹੀਂ ਫੇਰੀ, ਫਿਰ ਸਾਡੇ ਹੱਥ ਆਣ ਕੇ ਵੈਸੇ ਹੀ ਫੇਰਾਂਗੇ, ਤੁਸੀਂ ਕਹਿਣਾ ਕਿ ਸਿੱਖ ਹਿੰਦੂਆਂ ਨੂੰ ਮਾਰਦੇ ਨੇ। ਗੱਲ ਸਿਰਫ ਇੰਨੀ ਹੈਗੀ ਆ ਕਿ ਅਸੀਂ ਆਪਸ 'ਚ ਭਰਾਵਾਂ ਦੀ ਤਰ੍ਹਾਂ ਮਿਲ ਕੇ ਰਹਿਣਾ ਚਾਹੁੰਦੇ ਆ, ਮਗਰ ਜਿਹੜੇ ਇਹੋ ਜਿਹੇ ਗਲਤ ਅਨਸਰ ਨੇ, ਜਿਨ੍ਹਾਂ ਦਾ ਧੰਦਾ ਆ, ਜਿਨ੍ਹਾਂ ਦੇ ਕੰਮ ਨੇ ਜਿਹੜੇ ਲੋਕਾਂ ਨੂੰ ਗੁੰਮਰਾਹ ਕਰਦੇ ਆ ਧਰਮ ਦੇ ਨਾਮ ਤੇ, ਉਹਨਾਂ ਬੰਦਿਆਂ ਨੂੰ ਨੱਥ ਪਾਣੀ ਵੀ ਬਣਦੀ ਆ। ਪੁਲਿਸ ਪ੍ਰਸ਼ਾਸਨ ਦੀ ਡਿਊਟੀ ਆ, ਆਪਣੀ ਡਿਊਟੀ ਤੋਂ ਭੱਜਦੇ ਨਜ਼ਰ ਆਉਂਦੇ ਆ। ਆਪਾਂ ਇਹਨਾਂ ਨੂੰ 24 ਤਰੀਕ ਤੋਂ ਬਾਅਦ ਲਗਾਤਾਰ ਅਪਰੋਚ ਕਰ ਰਹੇ ਆ। ਅੱਜ 29 ਤਰੀਕ ਹੋ ਗਈ ਆ, ਅੱਜ ਤੱਕ ਸਾਨੂੰ ਪੁਲਿਸ ਦਾ ਕੋਈ ਅਧਿਕਾਰੀ, ਜਿਹੜਾ ਉੱਚ ਅਧਿਕਾਰੀ, ਉਹ ਇਸ ਕੰਪਲੇਂਟ ਨੂੰ ਲੈਣ ਲਈ, ਟਰੀਟ ਕਰਨ ਲਈ ਮੋਹਰੇ ਨਹੀਂ ਆਇਆ। ਹੁਣ ਮੌਕੇ ਤੇ ਜਦੋਂ ਅਸੀਂ ਇੰਨੇ ਮਤਲਬ ਇੱਥੇ ਬੰਦੇ ਇਕੱਠੇ ਹੋਏ ਆ, ਤਾਂ ਜਾ ਕੇ ਉਹਨਾਂ ਨੇ ਡਿਪਟੀ ਸਾਹਿਬ ਨੂੰ ਭੇਜਿਆ ਤੇ ਉਹਨਾਂ ਨੇ ਕੰਪਲੇਂਟ ਰਿਸੀਵ ਕੀਤੀ ਹੈ। ਜਦ ਕਿ ਮੈਨੂੰ ਪਤਾ ਲੱਗਾ ਹੈ ਕਿ ਜੁਆਇੰਟ ਕਮਿਸ਼ਨਰ ਸੰਦੀਪ ਕੁਮਾਰ ਜੀ ਅੰਦਰ ਬੈਠੇ ਨੇ, ਤਾਂ ਉਹਨਾਂ ਨੂੰ ਇਹ ਮੈਟਰ ਸੀਰੀਅਸ ਮੈਟਰ ਨਹੀਂ ਲੱਗ ਰਿਹਾ। ਉਹਨਾਂ ਨੂੰ ਮੈਟਰ ਸੀਰੀਅਸ ਇਹ ਲੱਗ ਰਿਹਾ ਕਿ ਪੰਜਾਬ 'ਚ ਪੀਐਮ ਸਾਹਿਬ ਆਏ ਹੋਏ ਨੇ। ਉਹਨਾਂ ਨੂੰ ਮੈਟਰ ਇਹ ਜ਼ਰੂਰੀ ਲੱਗਦਾ ਕਿ ਪੰਜਾਬ ਦਾ ਸੀਐਮ ਆਇਆ ਹੋਇਆ। ਹੁਣ ਉਹਨਾਂ ਨੂੰ ਜਿਹੜੀਆਂ ਚੀਜ਼ਾਂ ਜ਼ਰੂਰੀ ਲੱਗਦੀਆਂ, ਉਹ ਆਮ ਲੋਕਾਂ ਤੱਕ ਉਹਨਾਂ ਦੀ ਅਪਰੋਚ ਮਾੜੀ ਹੁੰਦੀ ਜਾ ਰਹੀ ਹੈ। ਆਮ ਲੋਕ ਜਿਹੜੇ ਨੇ ਉਹ ਇਹਨਾਂ ਪਰੇਸ਼ਾਨੀਆਂ ਤੋਂ ਪਰੇਸ਼ਾਨ ਨੇ, ਉਹਨਾਂ ਦਾ ਹੱਲ ਕਰਕੇ ਦੇਣਾ ਇਹਨਾਂ ਦੀ ਡਿਊਟੀ ਹੈ। ਜੇ ਇਹਨਾਂ ਦੇ ਅਫਸਰਾਂ ਨੇ, ਚਾਹੇ ਸਮਝ ਲੈਣੇ ਡਿਪਟੀ ਸਾਹਿਬ ਨੇ ਕੰਪਲੇਂਟ ਲਈ ਆ, ਐਕਸ਼ਨ ਲੈ ਲੈਣ, ਕਰਨ ਉਹਨੂੰ ਡਿਸਮਿਸ, ਬੁਲਾਉਣ ਉਹਨੇ ਵਿਨੇ ਕਪੂਰ ਨੂੰ, ਫੜ ਕੇ ਲਿਆਉਣ ਉਹਨੂੰ ਤੇ ਬਿਠਾਉਣ ਪੈਰਾਂ 'ਚ। ਉਹਨਾਂ ਦੀ ਕੀ ਜ਼ਰੂਰਤ ਹੈਗੀ ਆ ਕਿ ਉਹ ਨਾਕੇ ਲਾ ਲਾ ਕੇ ਲੋਕਾਂ ਨੂੰ ਪਰੇਸ਼ਾਨ ਕਰਨ? ਜੇ ਇਹਨਾਂ ਬੰਦਿਆਂ ਨੂੰ ਨਾਲ ਗੱਡੀ 'ਚ ਪਾ ਕੇ ਲੈ ਜਾਂਦੇ, ਅਸੀਂ ਤਾਂ ਇਹ ਸੋਚਣਾ ਸੀ ਨਾ ਪੁਲਿਸ ਵਾਲੇ ਹੈਗੇ, ਉਹਨਾਂ ਨਾਲ ਕੋਈ ਵੱਧ ਘੱਟ ਕਰ ਦਿੰਦੇ, ਪ੍ਰਹਾਰ ਆਪਰੇਸ਼ਨ ਦੇ ਨਾਂ ਤੇ ਉੱਥੇ ਉਹਨਾਂ ਨੇ 3000 ਬੰਦਾ ਚੱਕਿਆ ਆ। ਸਾਨੂੰ ਕੀ ਪਤਾ ਲੱਗਣਾ ਜਾਇਜ਼ ਚੱਕਿਆ ਨਜਾਇਜ਼ ਚੱਕਿਆ, ਕਿ ਸ਼ਿਵ ਸੈਨਾ ਵਾਲੇ ਕੋਈ ਮਦਦ ਲੈਂਦੇ ਪਏ ਨੇ। ਇਹ ਤਾਂ ਪੁਲਿਸ ਨੂੰ ਦੱਸਣਾ ਪੈਣਾ ਨਾ ਕਿ ਪੁਲਿਸ ਜੈਨੂਇਨ ਕੰਮ ਕਰ ਰਹੀ ਹੈ ਕਿ ਨਾਨ ਜੈਨੂਇਨ ਕੰਮ ਕਰ ਰਹੀ ਹੈ। ਡੀਜੀਪੀ ਸਾਹਿਬ ਨੂੰ ਇਸ ਚੀਜ਼ ਦੇ ਉੱਤੇ ਜਲਦ ਐਕਸ਼ਨ ਲੈਣਾ ਚਾਹੀਦਾ, ਇਹਦੀ ਤਫਤੀਸ਼ ਕਰਕੇ ਇਹਨੂੰ ਦਿਨਾਂ 'ਚ ਹੱਲ ਕਰਨਾ ਚਾਹੀਦਾ। ਇਹਨੂੰ ਲਟਕਾਉਣ ਵਾਲਾ ਮਸਲਾ ਨਹੀਂ ਹੈਗਾ। ਅਸੀਂ ਇਸ ਮਾਮਲੇ 'ਚ ਠੰਡੇ ਨਹੀਂ ਪੈਣਾ ਹੈਗਾ, ਅਸੀਂ ਇਹਨਾਂ ਨੂੰ ਨੱਥ ਪਾਣੀ ਪਾਣੀ ਹੈ।
ਅੱਛਾ, ਜਿਸ ਤਰੀਕੇ ਦੇ ਨਾਲ, ਬਸ ਤੁਹਾਡੇ ਤੋਂ ਸਵਾਲ, ਜਿਸ ਤਰੀਕੇ ਦੇ ਨਾਲ ਉਹਨਾਂ ਨੇ ਨਾਕਾ ਲਾਇਆ, ਤੁਹਾਨੂੰ ਕੀ ਲੱਗਦਾ ਕਿ ਕਿਹਦੇ ਕਹਿਣ ਦੇ ਉੱਪਰ ਉਹ ਨਾਕਾ ਲੱਗਾ ਹੋਵੇਗਾ? ਕਿ ਵਿਨੈ ਕਪੂਰ ਜੋ ਕਿ ਜਿਨ੍ਹਾਂ ਦਾ ਗਨਮੈਨ ਸੀਗਾ, ਉਹਦੇ ਕਹਿਣ ਦੇ ਉੱਪਰ ਨਾਕਾ ਲੱਗਾ ਜਾਂ ਫਿਰ ਉਸ ਤੋਂ ਲਹਿਦਾ ਕਿਸੇ ਨੇ ਹੁਕਮ ਦਿੱਤਾ ਹੋਣਾ?
ਉਹਦੀ ਰਲੀ ਮਿਲੀ ਹੈ ਨਾ। ਦੇਖੋ, ਜਿਨ੍ਹਾਂ ਨੂੰ ਗਨਮੈਨ ਮਿਲੇ ਆ, ਇਹਨਾਂ ਦਾ ਉਹਨਾਂ ਦਾ ਉੱਪਰ ਤੱਕ ਹੱਥ ਪੈਂਦਾ ਆ। ਉਹਨਾਂ ਦੀ ਰਲੀ ਮਿਲੀ ਦੇ ਨਾਲ ਤਾਂ ਸਾਰਾ ਕੁਝ ਹੋ ਰਿਹਾ। ਉਹੀ ਬੰਦੇ ਤਾਂ ਪੈਸੇ ਇਕੱਠੇ ਕਰਦੇ ਪਏ ਆ। ਸਾਨੂੰ 2000 4000 ਨਾਲ ਕੋਈ ਚੱਕਰ ਨਹੀਂ ਹੈਗਾ। 2-4000 ਤੇ ਅਸੀਂ ਇੰਨੇ ਮਤਲਬ ਆਪਣੀ ਹੈਸੀਅਤ ਦੇ ਹਿਸਾਬ ਨਾਲ ਖਰਚ ਸਕਦੇ ਆ, ਮਗਰ ਗੱਲ ਇਹ ਹੈਗੀ ਹੈ ਕਿ ਜਿਸ ਤਰੀਕੇ ਨਾਲ ਆਮ ਲੋਕੀ ਪਰੇਸ਼ਾਨ ਹੋ ਰਹੇ ਆ, ਲੋਕਾਂ ਦੀਆਂ ਧੀਆਂ ਭੈਣਾਂ ਨੂੰ ਵੀ ਰੋਕਦੇ ਆ, ਗੱਡੀਆਂ ਉਹਨਾਂ ਦੀਆਂ ਵੀ ਰੋਕਦੇ ਆ, ਉਹਨਾਂ ਨੂੰ ਵੀ ਪਰੇਸ਼ਾਨ ਕਰਦੇ ਆ, ਉਹ ਡਰ ਜਾਂਦੇ ਲੋਕ, ਉਹਨਾਂ ਕੋਲੋਂ ਪੈਸੇ ਵਸੂਲ ਕਰਦੇ ਆ। ਗੱਲ ਤਾਂ ਹੈਗੀ ਹੈ ਨਾ ਕਿ ਇਹਨਾਂ ਕੋਲ ਕੀ ਅਧਿਕਾਰ ਹੈਗਾ ਤੇ ਪੁਲਿਸ ਕਾਹਦੇ ਲਈ ਬੈਠੀ ਹੈ? ਜੇ ਪੁਲਿਸ ਇਹਨਾਂ ਕੋਲ ਵਲੰਟੀਅਰ ਸਰਵਿਸ ਲੈ ਰਹੀ ਤੇ ਪੁਲਿਸ ਦੱਸੇ ਆ ਕੇ।
ਅੱਛਾ ਬਾਈ ਜੀ, ਤੁਹਾਨੂੰ ਜਦੋਂ ਉਸ ਦੋਨਾਂ ਨੂੰ, ਤੁਸੀਂ ਉਸੇ ਮੌਕੇ ਦੇ ਉੱਪਰ ਮੌਜੂਦ ਸੀਗੇ, ਜਦੋਂ ਤੁਹਾਨੂੰ ਰੋਕਿਆ ਗਿਆ ਉਦੋਂ ਚਲਾਨ ਕੱਟਣ ਦੇ ਲਈ ਰੋਕਿਆ ਗਿਆ ਸੀ, ਉਸ ਤੋਂ ਲਹਿਦਾ ਕੋਈ ਹੋਰ ਵੀ ਵਜ੍ਹਾ ਉਹਨਾਂ ਦੀ ਦਿਖ ਰਹੀ ਸੀਗੀ?
ਨਹੀਂ ਜੀ, ਦੇਖੋ, ਮੰਤਵ ਤਾਂ ਕਲੀਅਰ ਹੀ ਸੀਗਾ ਨਾ, ਚਲਾਨ ਤਾਂ ਉਹਨਾਂ ਨੇ ਕੱਟਣਾ ਹੀ ਨਹੀਂ ਸੀ। ਪਹਿਲੀ ਗੱਲ ਤਾਂ ਉਹਦੇ ਕੋਲ ਪਾਵਰ ਹੀ ਨਹੀਂ ਹੈਗੀ ਚਲਾਨ ਕੱਟਣ ਦੀ, ਨਾ ਉਹਦੇ ਕੋਲ ਚਲਾਨ ਬੁੱਕ ਆ, ਨਾ ਉਹਦੇ ਕੋਲ ਕੋਈ ਚਲਾਨ ਕੱਟਣ ਵਾਲੀ ਮਸ਼ੀਨ ਹੈ ਜਿਹਨਾਂ ਉਹਨੇ ਚਲਾਨ ਕੱਟਣਾ ਸੀ। ਮੈਂ ਤਾਂ ਕਹਿੰਦਾ ਭਾਈ ਸਾਹਿਬ ਨੇ ਬਹੁਤ ਕਲੀਅਰ ਤੁਹਾਨੂੰ ਸਾਰੀ ਗੱਲ ਦਾ ਵੇਰਵਾ ਦੱਸਿਆ। ਮੈਂ ਇੱਕ ਹੀ ਗੱਲ ਐਡ ਕਰਨੀ ਹੈ ਕਿ ਅੱਜ ਕਮਾਲ ਦਾ ਪਰਦਾਫਾਸ਼ ਹੋਇਆ। ਤੁਸੀਂ ਸੁਣਿਆ ਹੋਵੇਗਾ ਆਮ ਜਨਤਾ ਨੂੰ ਕਹਿੰਦੇ ਹੋਏ ਵੀ ਜਿਹੜੀਆਂ ਸਿੱਖ ਜਥੇਬੰਦੀਆਂ ਆ, ਜਿਹੜੀਆਂ ਰੈਡੀਕਲ ਸਿੱਖ ਜਥੇਬੰਦੀਆਂ ਸਾਨੂੰ ਦੱਸਦੇ ਆਏ ਵੀ ਜਿਹੜੀਆਂ ਰੈਡੀਕਲ ਸਿੱਖ ਜਥੇਬੰਦੀਆਂ ਆ, ਇਹ ਖਾਲਿਸਤਾਨ ਦਾ ਨਾਂ ਵਰਤ ਕੇ ਭੋਲੇ ਭਾਲੇ ਲੋਕਾਂ ਨੂੰ, ਆਮ ਬੱਚਿਆਂ ਨੂੰ ਵਰਗਲਾਉਂਦੀਆਂ ਤੇ ਮੁੜ ਕੇ ਉਹਨਾਂ ਨੂੰ ਮਰਾ ਦਿੰਦੀਆਂ। ਪਰ ਅੱਜ ਇਹ ਪਰਦਾਫਾਸ਼ ਹੋ ਰਿਹਾ ਹੈ ਕਿ ਜਿਹੜੀਆਂ ਇਹੋ ਜਿਹੀਆਂ ਜਥੇਬੰਦੀਆਂ ਜਿਹੜੀਆਂ ਨਕਲੀ ਆਪਣੇ ਆਪ ਨੂੰ ਐਂਟੀ ਖਾਲਿਸਤਾਨ ਟੈਰਰਿਸਟ ਫਰੰਟ ਦੱਸਦੀਆਂ, ਉਹ ਦੇਖੋ ਕਿਵੇਂ ਖਾਲਿਸਤਾਨ ਦੇ ਨਾਮ ਵਰਤ ਵਰਤ ਕੇ ਲੀਡਰ ਬਣ ਕੇ ਸਿਕਿਉਰਿਟੀਆਂ ਲੈ ਕੇ ਕਿਵੇਂ ਸਾਈਡ ਬਿਜ਼ਨਸ ਚਲਾ ਕੇ ਆਮ ਲੋਕਾਂ ਦੀ ਜੇਬਾਂ ਚੋਂ ਪੈਸੇ ਕਢਾ ਰਹੇ ਆ। ਸਿਰਫ ਸਿੱਖਾਂ ਦੀ ਜੇਬਾਂ ਚੋਂ ਨਹੀਂ, ਇਹ ਸਾਰੀ ਪਬਲਿਕ ਦੀ ਜੇਬਾਂ ਦੇ ਵਿੱਚੋਂ ਪੈਸੇ ਕਢਾ ਰਹੇ ਆ, ਸਾਰੀ ਪਬਲਿਕ ਨੂੰ ਤੰਗ ਕਰ ਰਿਹਾ ਖਾਲਿਸਤਾਨ ਦਾ ਨਾਮ ਵਰਤ ਕੇ। ਇਹ ਸਿਰਫ ਤੇ ਸਿਰਫ ਇਹਨਾਂ ਨੂੰ ਕੋਈ ਦੇਸ਼ ਦੇ ਨਾਲ ਪਿਆਰ ਨਹੀਂ, ਕੋਈ ਇਹਨਾਂ ਦੀ ਦੇਸ਼ ਭਗਤੀ ਨਹੀਂ। ਇੱਕ ਜਿਹੜਾ ਉਹਦੇ ਵਿੱਚ ਦੋਸ਼ੀ ਆ ਨਾ, ਜਿਹੜਾ ਆਪਾਂ ਜਿਹਦੇ ਖਿਲਾਫ ਅਸੀਂ ਕੰਪਲੇਂਟ ਦਿੱਤੀ ਆ, ਗੁਰਸਿਮਰਨ ਸਿੰਘ ਮੰਡ, ਜੋ ਕਿ India anti Khalistan terrorist front ਚਲਾ ਰਿਹਾ, ਠੀਕ ਆ, ਉਹਦਾ ਯੁਵਾ ਪ੍ਰਧਾਨ ਆ ਇੱਥੇ ਜਲੰਧਰ ਦਾ, ਆਪਣੇ ਆਪ ਨੂੰ ਜ਼ਿਲ੍ਹਾ ਦਾ ਯੁਵਾ ਪ੍ਰਧਾਨ ਦੱਸਦਾ। ਤੇ ਕੀ ਇਹ ਖਾਲਿਸਤਾਨ ਦੇ ਨਾਮ ਦੇ ਉੱਤੇ ਸਿਕਿਉਰਿਟੀਆਂ ਲੈ ਕੇ ਸਾਈਡ ਬਿਜ਼ਨਸ ਕਰਨੇ ਨਹੀਂ? ਖਾਲਿਸਤਾਨ ਦੀਆਂ ਭਾਵਨਾਵਾਂ ਦੇ ਨਾਲ ਜਿੱਦਾਂ ਆਮ ਜਿਹੜਾ ਹਿੰਦੂ ਵਰਗ ਆ ਜਾਂ ਆਮ ਜਿਹੜਾ ਸ਼ਹਿਰੀ ਵਰਗ ਆ, ਉਹਨਾਂ ਨੂੰ ਡਰਾ ਕੇ, ਉਹਨਾਂ ਦੇ ਮਨ ਦੇ ਅੰਦਰ ਡਰ ਪੈਦਾ ਕਰਕੇ ਉਹਦਾ ਨਾਂ ਵਰਤ ਕੇ, ਕੀ ਤੁਸੀਂ ਅੱਜ ਤੱਕ ਕਦੀ ਦੇਖਿਆ ਸੀਗਾ? ਅੱਜ ਤੱਕ ਇਹ ਇਹੀ ਨੈਰੇਟਿਵ ਸਿਰਜਦੇ ਆਏ ਆ ਕਿ ਸਿੱਖ ਜਿਹੜੇ ਆ ਉਹ ਖਾਲਿਸਤਾਨ ਦਾ ਨਾਂ ਵਰਤਦੇ ਆ। ਮੈਂ ਕਹਿੰਦਾ ਅੱਜ ਇਹ ਨੈਰੇਟਿਵ ਭੰਨਦੇ ਆ ਅਸੀਂ।
ਆਹ ਜਿਹੜੀ ਸਾਡੀ ਦਰਖਾਸਤ ਹੈ, ਜਿਹੜੀ ਸਾਡੀ ਵੀਡੀਓ ਆ, ਇਹ ਜ਼ਾਹਰ ਕਰਦੀ ਹੈ ਕਿ ਖਾਲਿਸਤਾਨ ਦਾ ਨਾਮ ਕੌਣ ਵਰਤਦਾ ਤੇ ਖਾਲਿਸਤਾਨ ਦਾ ਨਾਮ ਵਰਤ ਕੇ ਕੌਣ ਭੋਲੇ ਭਾਲੇ ਲੋਕਾਂ ਨੂੰ ਵਰਗਲਾਉਂਦਾ, ਕੌਣ ਸਿਕਿਉਰਿਟੀਆਂ ਲੈਂਦਾ, ਕੌਣ ਸਾਈਡ ਬਿਜ਼ਨਸ ਕਰਦਾ, ਕੌਣ ਨਸ਼ੇ ਕਰਦਾ ਤੇ ਕੌਣ ਪੈਸੇ ਕਰਾਉਂਦਾ।
ਅੱਛਾ ਬਾਈ ਜੀ, ਜਿਸ ਤਰੀਕੇ ਦੇ ਨਾਲ ਕਾਲ ਆਉਣੀਆਂ ਹੁਣ ਸ਼ੁਰੂ ਹੋਈਆਂ ਜਦੋਂ ਤੋਂ ਵੀਡੀਓ ਵਾਇਰਲ ਹੋਈ, ਮੈਨੂੰ ਵੀ ਬੜੇ ਬੜੇ ਫੋਨ ਆਏ। ਕੁਝ ਤਾਂ ਕਹਿੰਦੇ ਕਿ ਬਈ ਤੁਸੀਂ ਸ਼ਿਵ ਸੈਨਾ ਦਾ ਨਾਮ ਲੈ ਕੇ ਵੀਡੀਓ ਚਲਾ ਰਹੇ ਹੋ, ਹਾਲਾਂਕਿ ਉਹ ਸ਼ਿਵ ਸੈਨਾ ਵਾਲੇ ਸੀਗੇ ਨਹੀਂ। ਉਹ ਕਹਿੰਦੇ ਐਂਟੀ ਟੈਰਰਿਸਟ ਦੇ ਜਿਹੜੇ ਹੈਗੇ ਖਾਲਿਸਤਾਨ ਗਰੁੱਪ ਹੈ, ਉਹਨਾਂ ਦੇ ਬੰਦੇ ਨੇ, ਉਹਨਾਂ ਦਾ ਨਾਮ ਲੈ ਕੇ ਕਹਿੰਦੇ ਵੀ ਵੀਡੀਓ ਪਾਓ, ਤੁਸੀਂ ਸ਼ਿਵ ਸੈਨਾ ਨੂੰ ਨਾ ਬਦਨਾਮ ਕਰੋ।
ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ। ਇਹ ਸਾਰੇ ਰਲੇ ਮਿਲੇ ਹੋਏ ਆ। ਜਿਹੜਾ ਇਹਦੇ ਵਿੱਚ ਮੁੱਖ ਦੋਸ਼ੀ ਆ, ਪਹਿਲਾਂ ਵੀ ਭਾਈ ਸਾਹਿਬ ਨੇ ਦੱਸਿਆ, ਉਹਦੀ ਸੋਸ਼ਲ ਮੀਡੀਆ ਵੀ ਤੁਹਾਨੂੰ ਦਿਖਾਈ ਹੈ ਕਿ ਉਹ ਆਪਣੇ ਆਪ ਨੂੰ ਪੰਜਾਬ ਦਾ ਸ਼ਿਵ ਸੈਨਾ ਦਾ ਪ੍ਰਧਾਨ ਦੱਸਦਾ ਵਾ। ਹੁਣ ਸ਼ਿਵ ਸੈਨਾ ਇੱਥੇ 36 ਤੁਰੀਆਂ ਫਿਰਦੀਆਂ, ਅਸੀਂ ਸਾਰਿਆਂ ਦਾ ਠੇਕਾ ਥੋੜੀ ਲਿਆ। ਤੁਸੀਂ ਜੇ ਉਹ ਬੰਦਾ ਕਹਿੰਦਾ ਮੈਂ ਸ਼ਿਵ ਸੈਨਾ ਦਾ ਪੰਜਾਬ ਦਾ ਪ੍ਰਧਾਨ ਆ, ਉਹ ਬੰਦਾ ਸ਼ਿਵ ਸੈਨਾ ਦਾ ਇਹ ਬੈਨਰ ਦੇ ਥੱਲੇ ਪ੍ਰੋਗਰਾਮ ਕਰਦਾ। ਹੁਣ ਅੱਜ ਜਿਹੜੇ ਵੀਰ ਸਾਨੂੰ ਫੋਨ ਕਰਦੇ, ਬੜੇ ਸਤਿਕਾਰਯੋਗ ਆ, ਪਰ ਉਹਨਾਂ ਤੋਂ ਵੀ ਮੇਰਾ ਇੱਕ ਸਵਾਲ ਆ ਕਿ ਜਦੋਂ ਤੋਂ ਕਿ ਪਿਛਲੇ ਕਈ ਸਾਲਾਂ ਤੋਂ ਉਹ ਬੰਦਾ ਸ਼ਿਵ ਸੈਨਾ ਦੇ ਨਾਂ ਹੇਠ ਪ੍ਰੋਗਰਾਮ ਕਰ ਰਿਹਾ, ਤੁਸੀਂ ਉਦੋਂ ਉਹਨੂੰ ਕਦੀ ਰੋਕਿਆ ਵੀ ਤੂੰ ਸ਼ਿਵ ਸੈਨਾ ਦਾ ਨਾਂ ਨਹੀਂ ਵਰਤਣਾ? ਜੇ ਉਹ ਸ਼ਿਵ ਸੈਨਾ ਦਾ ਨਾਂ ਵਰਤ ਕੇ ਪ੍ਰੋਗਰਾਮ ਕਰ ਸਕਦਾ ਤੇ ਹੁਣ ਤੇ ਸ਼ਿਵ ਸੈਨਾ ਦੇ ਨਾਮ ਦੇ ਉੱਤੇ ਸਿਕਿਉਰਿਟੀ ਲੈ ਸਕਦਾ, ਫਿਰ ਜੇ ਉਹ ਸਿਕਿਉਰਿਟੀ ਕਿਸੇ ਗੈਰ ਕਾਨੂੰਨੀ ਕੰਮ ਦੇ ਵਿੱਚ ਵਰਤੀ ਜਾਏਗੀ ਤੇ ਅਸੀਂ ਤਾਂ ਕਹਾਂਗੇ ਵੀ ਸ਼ਿਵ ਸੈਨਾ ਦੇ ਬੰਦੇ ਵਰਤਦੇ ਆ। ਇਹਦੇ ਨਾਲ ਦੂਜਾ ਦੋਸ਼ੀ ਜਿਹੜਾ ਤੁਸੀਂ ਗੱਲ ਕਹੀ ਵੀ ਉਹ ਸ਼ਿਵ ਸੈਨਾ ਦੇ ਨਹੀਂ, ਉਹ ਐਂਟੀ ਖਾਲਿਸਤਾਨ ਟੈਰਰਿਸਟ ਫਰੰਟ ਦੇ, ਬਿਲਕੁਲ ਨਹੀਂ। ਚਾਰ ਬੰਦੇ ਸੀਗੇ ਇਹਦੇ ਵਿੱਚ। ਪਹਿਲਾ ਬੰਦਾ ਜਿਹੜਾ ਮੁੱਖ ਦੋਸ਼ੀ ਹੈ, ਜਿਹਦੀ ਇਹ ਸਿਕਿਉਰਿਟੀ ਹੈ, ਉਹ ਸ਼ਿਵ ਸੈਨਾ ਦਾ ਪੰਜਾਬ ਪ੍ਰਧਾਨ ਦੱਸਦਾ ਆਪਣੇ ਆਪ ਨੂੰ। ਇੱਕ ਹੋਰ ਦੋਸ਼ੀ ਜਿਹੜਾ ਹੈ, ਉਹ ਆਪਣੇ ਆਪ ਨੂੰ ਜ਼ਿਲ੍ਹਾ ਦਾ ਯੁਵਾ ਪ੍ਰਧਾਨ ਦੱਸਦਾ, ਗੁਰਸਿਮਰਨ ਸਿੰਘ ਮੰਡ ਵਾਲੇ ਐਂਟੀ ਖਾਲਿਸਤਾਨ ਫਰੰਟ ਦਾ। ਉਹਦਾ ਬਹੁਤ ਨੇੜਲਾ ਸਾਥੀ, ਉਹਦੀ ਸੋਸ਼ਲ ਪ੍ਰੋਫਾਈਲ ਦੇਖੋ, ਸਾਰੀਆਂ ਫੋਟੋਆਂ ਮੰਡ ਦੇ ਨਾਲ ਪਾਈਆਂ ਉਹਨੇ, ਗੰਦ ਦੇ ਨਾਲ।
ਤੇ ਇਹ ਉਹ ਬੰਦੇ ਨੇ ਜਿਨ੍ਹਾਂ ਨੇ ਉਸ ਦਿਨ ਚਲਾਨ ਜਿਹੜੀ ਹੈ ਉਹ ਨਕਲੀ ਪੁਲਿਸ ਵਾਲਾ ਬਣ ਕੇ ਚਲਾਨ ਕੱਟੀ ਹੈਗੀ, ਇਹ ਉਹ ਬੰਦੇ ਪ੍ਰੋਪਰ ਹੈਗੇ ਨੇ?
ਚਾਰੋਂ ਉਹੀ ਬੰਦੇ ਆ ਜੀ। ਇਹਨਾਂ ਦੇ ਵਿੱਚੋਂ ਸਿਰਫ ਇੱਕ ਮੁਲਾਜ਼ਮ ਸੀ, ਬਾਕੀ ਤਿੰਨੋਂ ਸਿਵਿਲੀਅਨ। ਹੁਣ ਇਹ ਪ੍ਰੋਪਗੈਂਡਾ ਸਿਰਜ ਰਹੇ ਆ ਕਿ ਪੁਲਿਸ ਦੇ ਨਾਲ ਇਹਨਾਂ ਨੇ ਬਦਤਮੀਜ਼ੀ ਕੀਤੀ। ਤੁਸੀਂ ਪੁਲਿਸ ਵਾਲੇ ਹੈ ਹੋਈ ਨਹੀਂ, ਜੇ ਤੁਸੀਂ ਪੁਲਿਸ ਵਾਲੇ ਹੁੰਦੇ ਤਾਂ ਤੁਹਾਡੇ ਨਾਲ ਬਦਤਮੀਜ਼ੀ ਕੀਤੀ? ਮੈਂ ਤਾਂ ਅੱਗੇ ਵੀ ਇੱਕ ਮੈਂ ਲਿਖ ਕੇ ਪਾਇਆ ਸੀ, ਜਦੋਂ ਇਹ ਆਪਣੇ ਆਪ ਨੂੰ ਬਹੁਤ ਉਹ ਦੱਸਣ ਲੱਗ ਗਏ ਨਾ ਕਿ ਇਹ ਪੁਲਿਸ ਦੇ ਨਾਲ ਬਦਤਮੀਜ਼ੀ ਕਰਦੇ ਨੇ, ਪੁਲਿਸ ਨਾਲ ਬਦਤਮੀਜ਼ੀ ਕਰਦੇ ਆ, ਮੈਂ ਦੇਖ ਕੇ ਪਾਇਆ ਕਿ ਜਿਹੜੀ ਨਵਾਂ BNS ਬਣਿਆ ਆ, ਉਹਦੇ ਸੈਕਸ਼ਨ 205, 2 318, 308 ਤੇ 351 ਦੇ ਅਧੀਨ ਜੇ ਕੋਈ ਪੁਲਿਸ ਵਾਲੇ ਬੰਦੇ ਦੀ ਇੰਪਰਸਨੇਸ਼ਨ ਕਰਦਾ ਹੈ, ਆਪਣੇ ਆਪ ਨੂੰ ਹਾਈ ਰੈਂਕਿੰਗ ਪੁਲਿਸ ਅਫੀਸ਼ੀਅਲ ਦੱਸਦਾ ਹੈ, ਠੀਕ ਹੈ ਨਾ, ਤੇ ਉਹ ਵਰਤ ਕੇ ਉਹ ਕਿਸੇ ਤੋਂ ਪੈਸੇ ਕਰਾਉਂਦਾ ਹੈ ਤੇ ਆਪਣੀ ਮਿਲੀ ਹੋਈ ਸਿਕਿਉਰਿਟੀ ਜਿਹੜੇ ਉਹਦੇ ਵੈਪਨ ਆ, ਉਹ ਵਰਤ ਕੇ ਜੇ ਕਿਸੇ ਨੂੰ ਇੰਟੀਮੀਡੇਟ ਕਰਦਾ ਹੈ, ਤੇ ਇਹਦੇ ਤਹਿਤ BNS ਦੇ ਅਧੀਨ ਹੀ ਉਹਦੇ ਉੱਤੇ 7 ਸਾਲ ਦੀ ਸਜ਼ਾ ਬਣਦੀ ਹੈ। ਇਹ ਸਾਰੀਆਂ ਧਾਰਾਵਾਂ ਜਿਹੜੀਆਂ ਤੁਹਾਨੂੰ ਮੈਂ ਬੋਲ ਕੇ ਦੱਸੀਆਂ, ਇਹ ਸਾਰੀਆਂ ਐਪਲੀਕੇਬਲ ਹੈ ਇਸ
ਅੱਛਾ, ਕਾਰਵਾਈ ਹੋਈ ਹੈ? ਇੱਕ ਕਹਿੰਦੇ ਲਾਈਨ ਹਾਜ਼ਰ ਕੀਤਾ ਸਿਰਫ, ਉਸ ਤੋਂ ਲੈਦਾ ਕੋਈ ਵੱਡੀ ਕਾਰਵਾਈ ਹੋਈ? ਕਿਉਂਕਿ ਗੁਨਾਹ ਤਾਂ ਬਹੁਤ ਵੱਡਾ ਹੈ।
ਦੇਖੋ ਜੀ, ਕਾਰਵਾਈ ਦੋ ਤਰ੍ਹਾਂ ਦੀ ਹੁੰਦੀ ਹੈ। ਇੱਕ ਹੁੰਦੀ ਹੈ ਵਿਭਾਗੀ ਕਾਰਵਾਈ, ਇੱਕ ਹੁੰਦੀ ਹੈ ਕਾਨੂੰਨੀ ਕਾਰਵਾਈ। ਵਿਭਾਗੀ ਕਾਰਵਾਈ ਤਾਂ ਇਹਨਾਂ ਨੇ ਕਰ ਦਿੱਤੀ ਹੈ। ਵਿਭਾਗੀ ਕਾਰਵਾਈ ਤਾਂ ਅਸੀਂ ਸਸਪੈਂਡ ਹੁੰਦੇ ਵੀ ਦੇਖੇ, ਅਸੀਂ ਬਹਾਲ ਹੁੰਦੇ ਵੀ ਦੇਖੇ, ਮੁੜ ਕੇ ਬਹਾਲ ਹੋ ਕੇ ਜਿਹੜੀਆਂ ਆਪਣੀਆਂ ਤਨਖਾਹਾਂ ਵੀ ਵਾਪਸ ਲੈ ਲੈਂਦੇ ਆ ਉਹ ਕਰਾ ਕਰਾ ਕੇ ਕਿ ਮੈਨੂੰ ਤਾਂ ਜੀ ਗਲਤ ਸਸਪੈਂਡ ਕਰਤਾ ਸੀਗਾ। ਵਿਭਾਗੀ ਕਾਰਵਾਈ ਦੇ ਨਾਲ ਅਸੀਂ ਬਿਲਕੁਲ ਸੰਤੁਸ਼ਟ ਨਹੀਂ। ਪਹਿਲੀ ਗੱਲ ਤੇ ਵਿਭਾਗੀ ਕਾਰਵਾਈ ਵੀ ਘੱਟ ਹੋਈ ਆ, ਪਰ ਸਾਡੀ ਮੰਗ ਪਹਿਲੇ ਦਿਨ ਤੋਂ ਇਹ ਰਹੀ ਆ ਕਿ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਮੁੱਖ ਤੌਰ ਤੇ ਕਾਨੂੰਨੀ ਕਾਰਵਾਈ ਆ, ਵਿਭਾਗੀ ਕਾਰਵਾਈ ਸੈਕੰਡਰੀ ਤੌਰ ਤੇ। ਕਾਨੂੰਨੀ ਕਾਰਵਾਈ ਇੱਕ ਵੀ ਚੀਜ਼ ਨਹੀਂ ਹੋਈ ਜੀ।
ਠੀਕ।